ਸਯੋਗ ਦੇਰੀਆਂ ਨੇ ਤਾਂ ਉੱਥੇ ਜਲੰਧਰ ਦੇ ਵਿੱਚ ਭਾਜਪਾ ਦੇ ਵੱਲੋਂ ਵੀ ਵਿਸ਼ੇਸ਼ ਤਰ੍ਹਾਂ ਦੀਆਂ ਕਿੱਟਾਂ ਤਿਆਰ ਕੀਤੀਆਂ ਜਾ ਰਹੀਆਂ ਨੇ ਅੱਜ ਉਸ ਨੂੰ ਕਿ ਪੰਜਾਬ ਦੇ 14 ਜ਼ਿਲ੍ਹਿਆਂ ਦੇ ਵਿੱਚ ਸਪਲਾਈ ਕੀਤਾ ਜਾਵੇਗਾ ਬੀਜੇਪੀ ਦੀਆਂ ਇਹਨਾਂ ਕਿੱਟਾਂ ਦੇ ਵਿੱਚ ਘਰ ਦਾ ਰਾਸ਼ਨ ਮੰਜੇ ਬਿਸਤਰੇ ਕੱਪੜੇ ਰਸੋਈ ਦਾ ਸਮਾਨ ਬੂਟ ਚੱਪਲਾਂ ਆਦਿ ਸ਼ਾਮਲ ਨੇ ਜਲੰਧਰ ਦੇ ਵਿੱਚ ਅੱਠ ਵੱਡੇ ਵੱਡੇ ਗੋਦਾਮ ਬਣਾਏ ਗਏ ਨੇ ਜਿਨ੍ਹਾਂ ਦੇ ਵਿੱਚ ਸਮਗਰੀ ਦੀਆਂ ਕਿੱਟਾਂ ਬਣਾਈਆਂ ਜਾ ਰਹੀਆਂ ਨੇ ਅਚਾਨਕ ਆਈ ਹੜ੍ਹਾਂ ਦੀ ਮੁਸੀਬਤ ਨੇ ਲੋਕਾਂ ਨੂੰ ਹਾਲੋਂ ਬਿਹਾਲ ਕਰ ਦਿੱਤਾ ਸਭ ਕੁਝ ਤਹਿਸਰਸ ਹੋ ਗਿਆ ਘਰ ਟੈਟੇਰੀ ਹੋ ਗਏ ਲੋਕਾਂ ਦਾ ਸਮਾਨ ਤੱਕ ਹੜ੍ਹਾਂ ਦੇ ਪਾਣੀ ਚ ਰੁੜ ਗਿਆ ਜ਼ਮੀਨਾਂ ਤੱਕ ਖਰਾਬ ਹੋ ਗਈਆਂ ਰੇਤ ਦੇ ਟਿੱਬੇ ਬਣ ਗਏ ਅੱਜ ਜਦੋਂ ਪੰਜਾਬ ਤੇ ਮੁਸੀਬਤ ਆਈ ਤਾਂ ਦੂਜੇ ਸੂਬਿਆਂ ਨੇ ਵੀ ਮਦਦ ਦਾ ਹੱਥ ਅੱਗੇ ਵਧਾਇਆ ਵਧਾਉਂਦੇ ਵੀ ਕਿਉਂ ਨਾ ਕਿਉਂਕਿ ਪੰਜਾਬ ਇੱਕ ਐਸਾ ਸੂਬਾ ਜਿਸ ਨੇ ਜਦੋਂ ਦੁਨੀਆ ਚ ਕਿਧਰੇ ਵੀ ਮੁਸੀਬਤ ਆਈ ਦਾ ਵੱਧ ਚੜ ਕੇ ਸਬਦਾ ਸਾਹ ਦਿੱਤਾ ਮਦਦ ਵੇਲੇ ਲੋਕਾਂ ਦੇ ਨਾਲ ਪੰਜਾਬ ਜਾ ਖੜਿਆ ਅਸੀਂ ਇੱਕ ਐਸੇ ਗਦਾਮ ਦੇ ਵਿੱਚ ਮੌਜੂਦ ਆ ਤਾਂ ਜਿੱਥੇ ਤੁਹਾਨੂੰ ਹਰ ਕਿਸਮ ਦੀ ਲੋਕਾਂ ਦੇ ਨਾਲ ਜੁੜੀ ਹੋਈ ਚੀਜ਼ ਚਾਹੇ ਉਹ ਘਰ ਦਾ ਰਾਸ਼ਨ ਹੋਵੇ ਚਾਹੇ ਉਹ ਰਸੋਈ ਦਾ ਸਮਾਨ ਹੋਵੇ ਚਾਹੇ ਉਹ ਬੈਡਰੂਮ ਦਾ ਸਮਾਨ ਹੋਵੇ ਯਾਨੀ ਰਾਸ਼ਨ ਖੰਡ ਦਾਲ ਤੋਂ ਲੈ ਕੇ ਮੰਜੇ ਬਿਸਤਰੇ ਭਾਂਡੇ ਕੰਬਲ ਤਰਪਾਲਾਂ ਜਿਨ੍ਹਾਂ ਦੀ ਲੋੜ ਹੈ ਪੈਰਾਂ 'ਚ ਪਾਉਣ ਨੂੰ ਜੁੱਤੀਆਂ ਲੇਡੀ ਸੂਟ ਮਰਦਾਂ ਦੇ ਲਈ ਕੱਪੜੇ ਯਾਨੀ ਘਰ ਦੇ ਵਿੱਚ ਜਦੋਂ ਘਰ ਪੂਰਾ ਤਹਿਸ ਨੈਸ ਹੋ ਜਾਂਦਾ ਹੈ ਤਾਂ ਉਸ ਤਹਿਸ ਨੈਸ ਘਰ ਦੇ ਵਿੱਚ ਕੁਝ ਨਹੀਂ ਬਚਦਾ ਤੇ ਜਦੋਂ ਕੁਝ ਨਹੀਂ ਬਚਦਾ ਤਾਂ ਛੋਟੀਆਂ ਛੋਟੀਆਂ ਚੀਜ਼ਾਂ ਦੀ ਵੀ ਲੋੜ ਪੈਂਦੀ ਹੈ ਪਰ ਜਦੋਂ ਸਭ ਕੁਝ ਗਵਾ ਚੁੱਕੇ ਲੋਕਾਂ ਨੇ ਉਹ ਸਮਾਨ ਫਿਰ ਤੋਂ ਇਕੱਠਾ ਕਰਨਾ ਹੋਵੇ ਤਾਂ ਉਹ ਚੀਜ਼ਾਂ ਆਸਾਨ ਨਹੀਂ ਰਹਿ ਜਾਂਦੀਆਂ ਕਿਉਂਕਿ ਸਭ ਕੁਝ ਰੁੜ ਫੁੜ ਗਿਆ ਤਾਂ ਐਸੇ ਦੇ ਵਿੱਚ ਨਵੇਂ ਸਿਰਿਓਂ ਘਰ ਖੜ੍ਹਾ ਕਰਨਾ ਸੌਖਾ ਨਹੀਂ ਤਾਂ ਲੋਕਾਂ ਦੇ ਘਰ ਕਿਵੇਂ ਖੜੇ ਕਰਨੇ ਆ ਇੱਕ ਵਾਰ ਘਰਾਂ ਚ ਰੋਟੀ ਪੱਕਦੀ ਕਿਵੇਂ ਕਰਨੀ ਆ ਤੇ ਗੁਜਾਰੇ ਜੋ ਸੁਮਾਣੋਂ ਨਾਲ ਤੱਕ ਬਚਾਉਣ ਦੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਕੋਸ਼ਿਸ਼ ਜੇ ਸਿੱਧੇ ਤੌਰ ਤੇ ਮੈਂ ਗੱਲ ਕਰਾਂ ਤਾਂ ਜਿੱਥੇ-ਜਿੱਥੇ ਚਾਹੇ ਗੁਜਰਾਤ ਹੋਵੇ ਦਿੱਲੀ ਹੋਵੇ ਹਰਿਆਣਾ ਉੱਥੇ ਆ ਕਿਉਂਕਿ ਭਾਜਪਾ ਦੀਆਂ ਸਰਕਾਰਾਂ ਨੇ ਤਾਂ ਉੱਥੋਂ ਵੱਡੀ ਮਾਤਰਾ ਦੇ ਵਿੱਚ ਸਮਾਨ ਜਿਹੜਾ ਉਹ ਭੇਜਿਆ ਗਿਆ ਤੇ ਭਾਜਪਾ ਨੇ ਇੱਕ ਟੀਮ ਤਿਆਰ ਕੀਤੀ ਆ ਆਪਣੀ ਜਿਹੜੀ ਟੀਮ ਹੁਣ ਇਸ ਪੂਰੇ ਸਮਾਨ ਦੀਆਂ ਕਿੱਟਾਂ ਬਣਾ ਰਹੀ ਹੈ ਤੇ ਪੂਰੇ ਪੰਜਾਬ 'ਚ ਅਸੀਂ ਜਲੰਧਰ ਦੇ ਵਿੱਚ ਮੈਂ ਦੱਸ ਦਿਆਂ ਕਿ ਇਸ ਵੇਲੇ ਮੌਜੂਦ ਆ ਇੱਥੇ ਸਮਾਨ ਦੀਆਂ ਪੂਰੇ ਦੀਆਂ ਕਿੱਟਾਂ ਤਿਆਰ ਕੀਤੀਆਂ ਜਾ ਰਹੀਆਂ ਤੇ ਪੂਰੇ ਪੰਜਾਬ ਦੇ 14 ਜ਼ਿਲ੍ਹਿਆਂ ਦੇ ਵਿੱਚ ਜਿੱਥੇ-ਜਿੱਥੇ ਇਹ ਮੁਸ਼ਕਲ ਆਈ ਹੈ ਉੱਥੇ-ਉੱਥੇ ਸਮਾਨ ਪਹੁੰਚਾਉਣ ਦੀ ਕੋਸ਼ਿਸ਼ ਹੈ ਜਿਹੜੇ ਪ੍ਰਮੁੱਖ ਨੇ ਉਹ ਸਾਡੇ ਨਾਲ ਨੇ ਜਿਹੜੇ ਇਸ ਵੇਲੇ ਇਸ ਪੂਰੇ ਪ੍ਰੋਜੈਕਟ ਨੂੰ ਚਲਾ ਰਹੇ ਨੇ ਲੋਕਾਂ ਤੱਕ ਸਬੰਧ ਪਹੁੰਚਾਉਣ ਦੀ ਕੋਸ਼ਿਸ਼ ਸੂਰਜ ਭਾਰਤਵਾਦੀ ਸਾਡੇ ਨਾਲ ਨੇ ਜਿਹੜੇ ਪੂਰੀ ਸਟੇਟ ਨੂੰ ਇਸ ਵੇਲੇ ਕੋਆਰਡੀਨੇਟ ਕਰ ਰਹੇ ਨੇ ਇਨਚਾਰਜ ਨੇ ਕਿ ਕਿਵੇਂ ਸਮਾਨ ਪਹੁੰਚਾਉਣਾ ਭਾਈ ਜੀ ਪਹਿਲਾਂ ਤਾਂ ਮੈਂ ਸਮਝਣਾ ਚਾਹੂੰਗਾ ਕਿ ਸਮਾਨ ਕੀ ਕੀ ਹੈ ਇਹ ਜ਼ੈਨ ਚ ਕਿਦਾਂ ਪਲੈਨਿੰਗ ਹੁੰਦੀ ਹੈ ਕਿ ਕਿਵੇਂ ਲੋਕਾਂ ਦੇ ਘਰ ਤੱਕ ਪਹੁੰਚਾਇਆ ਜਾਣਾ ਤੇ ਲੋਕਾਂ ਨੂੰ ਜਿਹੜੀ ਮੁੱਖ ਤੌਰ ਤੇ ਚੀਜ਼ਾਂ ਦੀ ਜ਼ਰੂਰਤ ਹੈ ਉਹ ਸੂਚੀ ਵਿੱਚ ਸਮਝਣੀ ਚਾਹੂੰਗਾ ਲੋਕਾਂ ਤੱਕ ਜਿਹੜੀ ਮਦਦ ਤੁਸੀਂ ਪਹੁੰਚਾਉਣ ਦਾ ਇਸ ਵੇਲੇ ਦਾਅਵਾ ਕਰਦੇ ਹੋ ਪਾਰਟੀ ਜਾਂ ਤਾਂ ਪਾਰਟੀ ਪੰਜਾਬ ਦੇਸ਼ ਸੇਵਾ ਪਖਵਾੜੇ ਦੇ ਤਹਿਤ ਸਭ ਲੋਕਾਂ ਤੱਕ ਸਾਡਾ ਇਹ ਜ਼ਰੂਰਤ ਦਾ ਸਮਾਨ ਪਹੁੰਚੇ ਉਹਦੇ ਵਾਸਤੇ ਅਸੀਂ ਪੂਰੇ ਪ੍ਰਦੇਸ਼ ਦੇ ਵਿੱਚ ਜਲੰਧਰ ਦੇ ਵਿੱਚ 8 ਤਰ੍ਹਾਂ ਦੇ ਗੋਦਾਮ ਅਸੀਂ ਬਣਾਏ ਹਨ ਜਿਹਦੇ ਔਰ ਇੱਕ ਗੋਦਾਮ ਦੇ ਵਿੱਚ ਸਭ ਤਰ੍ਹਾਂ ਦੀਆਂ ਜ਼ਰੂਰਤ ਦੀਆਂ ਚੀਜ਼ਾਂ ਇੱਥੋਂ ਡਿਸਪੈਚ ਕਰਕੇ ਲਗਭਗ 14 ਜ਼ਿਲ੍ਹਿਆਂ ਦੇ ਵਿੱਚ ਅਸੀਂ ਭੇਜ ਰਹੇ ਹਾਂ ਜਿਹਦੇ ਵਿੱਚ 7 ਜਿਹੜੇ ਜ਼ਿਲ੍ਹੇ ਹਨ ਉਹ ਹੜਾ ਨਾਲ ਇਫੈਕਟਿਡ ਹੈ ਔਰ ਤੁਸੀਂ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਕਾਰਕਰਤਾਵਾਂ ਨੇ ਇੱਕ ਕਿੱਟ ਬਣਾਈ ਹੈ ਬਰਤਨ ਕਿੱਟ ਜਿਹਦੇ ਅੰਦਰ ਡਿਨਰ ਸੈੱਟ ਹੈ ਜਿਹਦੇ ਅੰਦਰ 6 ਪਲੇਟਾਂ ਇੱਕ ਇੱਕ ਲਗਭਗ ਪਤੀਲਾ ਕੜਛੀ ਚਮਚ ਗਲਾਸ ਇੱਕ ਕੁੱਕਰ ਔਰ ਚਪਾਤੀ ਔਰ ਜਾਂ ਸਬਜੀ ਰੱਖਣ ਦੇ ਲਈ ਇਹ ਚਪਤੀ ਬਾਕਸ ਹੈ ਇਹ ਸਭ ਬਰਤਨ ਦੀ ਐਸੀ ਕਿੱਟ ਅਸੀਂ ਬਣਾ ਕੇ ਜੋ ਜ਼ਰੂਰਤ ਦਾ ਜੋ ਬੇਸਿਕ ਨੈਸੈਸਿਟੀ ਹੈ ਕਿ ਕੱਲ ਨੂੰ ਲਾਈਫ ਸ਼ੁਰੂ ਕਰਨੀ ਹੈ ਤਾਂ ਘੱਟ ਤੋਂ ਘੱਟ ਘੱਟ ਤੋਂ ਇਹ ਜ਼ਰੂਰੀ ਚੀਜ਼ਾਂ ਹੋਣੀਆਂ ਚਾਹੀਦੀਆਂ ਘਰ ਦੇ ਅੰਦਰ ਉਹਦੀ ਵਿਵਸਥਾ ਵੀ ਭਾਰਤੀ ਜਨਤਾ ਪਾਰਟੀ ਦੇ ਕਾਰਕਟਰਤਾਵਾਂ ਨੇ ਕੀਤੀ ਹੈ ਜੀ ਜੇ ਅਸੀਂ ਅੱਗੇ ਗੱਲ ਕਰੀਏ ਇਹ ਕਿਉਂ ਲਗਭਗ ਜਦੋਂ ਪਾਣੀ ਆਇਆ ਜਾਂ ਇਹ ਹੜ੍ਹ ਦੀ ਜਿਹੜੀ ਆਪਤਾ ਆਈ ਹੈ ਜਿਹਦੇ ਕਾਰਨ ਲੋਕ ਪੰਜਾਬ ਦੇ ਲਗਭਗ 3 ਲੱਖ ਪਰਿਵਾਰ ਇਹਦੇ ਨਾਲ ਇਫੈਕਟ ਹੋਏ ਆ ਸਿੱਧੇ ਸਿੱਧੇ ਔਰ ਉਹਦੇ ਅੰਦਰ ਵੀ ਦੇਖੇ 2000 ਪਿੰਡੇ ਦੀ ਚਪੇਟ ਚ ਆਏ ਆ ਔਰ ਜਿਹਦੇ ਅੰਦਰ 1000 ਪਿੰਡ ਤਾਂ ਪੂਰੀ ਤਰੀਕੇ ਦੇ ਨਾਲ ਜਿਨ੍ਹਾਂ ਨੂੰ ਆਪਣੀ ਉਥੇ ਦੇ ਲੋਕਾਂ ਨੂੰ ਆਪਣੀ ਜ਼ਿੰਦਗੀ ਸ਼ੁਰੂ ਕਰਨੀ ਹੈ ਤੇ ਦੁਬਾਰਾ ਜ਼ਿੰਦਗੀ ਸ਼ੁਰੂ ਕਰਨੀ ਪੈਣੀ ਹੈ 986 ਦੇ ਆਸ-ਪਾਸ ਪਿੰਡ ਹੈ ਜਦੇਂਦਰ ਪਠਾਨਕੋਟ ਦੇ 110 ਪਿੰਡ ਹੈ ਗੁਰਦਾਸਪੁਰ ਜ਼ਿਲ੍ਹੇ ਦੇ 360 ਪਿੰਡ ਹੈ ਫਿਰ ਉਸ ਤੋਂ ਬਾਅਦ ਆਈਨਾਲਾ ਅੰਮ੍ਰਿਤਸਰ ਦਿਹਾਤੀ ਦੇ 200 200 210 ਪਿੰਡ ਹੈ ਐਦਾ ਕਰਕੇ 1000 ਪਿੰਡ ਜਿਹੜੇ ਐ ਉਹ ਇਫੈਕਟ ਕਰ ਰਹੇ ਹਨ ਹੁਣ ਉਹਦੇ ਅੰਦਰ ਲੋਕਾਂ ਦਾ ਫਰਨੀਚਰ ਚਲਾ ਗਿਆ ਮੰਜੇ ਚਲੇ ਗਏ ਰਹਿਣ ਦਾ ਸਮਾਨ ਚਲਾ ਗਿਆ ਉਹ ਸਾਰੀਆਂ ਜ਼ਰੂਰਤ ਦੀਆਂ ਚੀਜ਼ਾਂ ਕੀ ਹੈ ਤੇ ਉਹਦੇ ਅੰਦਰ ਇਹ ਸੋਚਿਆ ਕਿ ਇਸ ਇਹਦੇ ਅੰਦਰ ਮੰਜੇ ਮੰਜੇ ਦੇਣੇ ਆ ਤੇ ਉਹਦੇ ਨਾਲ ਕੰਬਲ ਵੀ ਦੇਣਾ ਹੈ ਕੰਬਲ ਇੱਕ ਵਿਸ਼ਾਉਣ ਵਾਲਾ ਹੈ ਇੱਕ ਉੱਪਰ ਲੈਣ ਵਾਲਾ ਹੈ ਫਿਰ ਉਸ ਤੋਂ ਬਾਅਦ ਅਹੀ ਦੇਖੇ ਤਾਂ ਕਿ ਜਿਹੜੇ ਸਭ ਤੋਂ ਜ਼ਰੂਰੀ ਚੀਜ਼ ਹੈ ਤਾਵਲ ਟਾਵਲ ਵੀ ਟੋਲੀਏ ਵੀ ਅਸੀਂ ਦੇਂਦਾ ਜਿਹੜਾ ਉੱਥੇ ਪ੍ਰੋਵੀਜ਼ਨ ਹੈ ਉਹ ਵੀ ਅਸੀਂ ਦੇ ਰਹੇ ਹਾਂ ਉਹਦੇ ਅੰਦਰ ਫਿਰ ਅਸੀਂ ਅੱਗੇ ਵਧੀਏ ਅੱਗੇ ਵਧੇ ਅੱਗੇ ਵਧਾਂਗੇ ਤੇ ਲੇਡੀਜ਼ ਔਰ ਜੈਂਟਸ ਦੀ ਲੋਕਾਂ ਦੇ ਕੱਪੜੇ ਤੱਕ ਡਿਸਟロイ ਹੋ ਗਏ ਨੇ ਉਸ ਸਿਲਟ ਦੇ ਅੰਦਰ ਜਾਂ ਉਸ ਮਟੀਰੀਅਲ ਦੇ ਅੰਦਰ ਤਾਂ ਉਹਦੇ ਅੰਦਰ ਵੀ ਲੇਡੀਜ਼ ਔਰ ਜੈਂਟਸ ਤੇ ਲਈ ਵੀ ਅਸੀਂ ਵਿਵਸਥਾ ਕੀਤੀ ਹੈ ਉਹਨਾਂ ਦੇ ਸੂਟਸ ਐ ਮਤਲਬ ਸੂਟਸ ਅਹੀ ਦੇ ਰਹੇ ਹਾਂ ਉਹਨਾਂ ਨੂੰ ਲੇਡੀਜ਼ ਨੂੰ ਉਸ ਤੋਂ ਇਲਾਵਾ ਮਹਿਲਾਵਾਂ ਨੂੰ ਔਰ ਬੰਦਿਆਂ ਨੂੰ ਉਹਨਾਂ ਦੇ ਕੱਪੜੇ ਅਸੀਂ ਦੇਣ ਦਾ ਪ੍ਰਯਾਸ ਕਰ ਰਹੇ ਹਾਂ ਔਰ ਪੈਰਾਂ ਦੇ ਲਈ ਕਿ ਜਿਦੋਂ ਹੀ ਦੇਖਦੇ ਕੋਈ ਐਸੀ ਆਪਦਾਨ ਦੀ ਹੈ ਉਸ ਆਪਤਾ ਦੇ ਅੰਦਰ ਬੰਦਾ ਸਵੇਰੇ ਰਾਤ ਸੌਂਦਾ ਤਾਂ ਕਿਸੇ ਹੋਰ ਪ੍ਰਸਥਿਤੀ ਦੇ ਅੰਦਰ ਸਵੇਰੇ ਉੱਠਦਾ ਤਾਂ ਕੁਝ ਨਹੀਂ ਹੈ ਤੂ ਦੇ ਅੰਦਰ ਹੀ ਦੇਖਦੇ ਪੈਰਾਂ ਦੇ ਵਿੱਚ ਪੈਰਾਂ ਦੇ ਲਈ ਜੁੱਤੇ ਚੱਪਲ ਜੁੱਤੇ ਚੱਪਲ ਔਰ ਇਹ ਬੱਚਿਆਂ ਦੇ ਚੱਪਲ ਲੇਡੀਜ਼ ਦੇ ਚੱਪਲ ਐਸੀ ਸਾਰੀ ਐਸੀ ਪਾਇਦਾਨ ਇਹ ਦੇਣ ਦਾ ਪ੍ਰਯਾਸ ਅਸੀਂ ਇਹਦੇ ਅੰਦਰ ਕਰ ਰਹੇ ਹਾਂ ਅੱਛੇ ਸਮਾਨ ਮੈਂ ਦੇਖ ਰਿਹਾ ਵੱਡੇ ਵੱਡੇ ਢੇਰ ਲੱਗੇ ਨੇ ਅੰਬਾਰ ਲੱਗੇ ਨੇ ਇਹ ਸਮਾਨ ਆਇਆ ਫਿਰ ਕਿੱਥੋਂ ਕਿੱਥੋਂ ਜਦੋਂ ਮੈਂ ਜ਼ਿਕਰ ਕੀਤਾ ਕਿੱਥੋਂ ਕਿੱਥੋਂ ਔਰ ਕਿੰਨੀ ਕੁ ਮਾਤਰਾ ਇਹ ਸਮਾਨ ਆਇਆ ਇਹ ਕਿੱਥੇ ਕਿੱਥੇ ਤੁਹਾਨੂੰ ਲੱਗਦਾ ਕਿ ਪਛਾਇਆ ਜਾ ਸਕਦਾ ਸਾਰੇ ਲੋਕਾਂ ਦੀ ਜ਼ਰੂਰਤ ਨੂੰ ਲੱਗਦਾ ਕਿ ਪੂਰੀ ਕਰ ਸਕਦੇ ਹੋ ਅਸੀਂ ਇੱਕ ਪਿਛ ਕੀਤਾ ਹੈ ਜੋ ਸਾਡਾ ਸਟਰਕਚਰ ਹੈ ਭਾਰਤੀ ਜਨਤਾ ਪਾਰਟੀ ਇੱਕ ਪੋਲਿਟੀਕਲ ਪਾਰਟੀ ਹੋਣ ਦੇ ਨਾਤੇ ਉਹਦਾ ਇੱਕ ਸਟਰਕਚਰ ਹੈ ਥੱਲੇ ਤੱਕ ਪਿੰਡ ਤੱਕ ਤੋ ਅਸੀਂ ਜਿਸ ਤਰੀਕੇ ਨਾਲ ਪਹਿਲੇ ਕਿਹਾ ਕਿ 286000 ਦੇ ਆਸ-ਪਾਸ ਪਿੰਡੋਂ ਨੇ ਜਿਹੜੇ ਪੂਰੇ ਤਰੇ ਤਰੀਕੇ ਨਾਲ ਡਿਸਟਰੋਏ ਹੋਏ ਨੇ ਜਿਹੜੇ ਖਤਮ ਹੋਏ ਨੇ ਫਿਰ ਉਸ ਤੋਂ ਇਲਾਵਾ 2000 ਪਿੰਡ ਪੂਰੇ ਮਾਰ ਆਈ ਨੇ ਔਰ ਉਹਦੇ ਅੰਦਰ ਵੀ ਦੇਖੀਏ ਤੇ 20 ਐਸੀਆਂ ਵਿਧਾਨ ਸਭਾਏ ਜਿੱਥੇ ਜੀਵਨ ਦੁਬਾਰਾ ਸ਼ੁਰੂ ਕਰਨਾ ਹੈ ਤੋ ਅਸੀਂ ਲਗਭਗ 7 ਜ਼ਿਲ੍ਹੇ ਹੋ ਗੁਰਦਾਸਪੁਰ ਤੋਂ ਲੈ ਕੇ ਫਾਜ਼ਿਲਕਾ ਤੱਕ ਦੋਸਤੋ ਇਲਾਵਾ ਪੰਜਾਬ ਦੇ ਹੋਰ 7 ਜ਼ਿਲ੍ਹੇ ਐਸੇ 14 ਜ਼ਿਲ੍ਹਿਆਂ ਦੇ ਅੰਦਰ ਅਸੀਂ ਇਹ ਵਿਵਸਥਾ ਕਰਨ ਦਾ ਪ੍ਰਯਾਸ ਕਰ ਰਹੇ ਹਾਂ ਔਰ 1000 ਪਿੰਡਾਂ ਦੀ ਜਿਹੜੀ ਗੱਲ ਕੀਤੀ ਉਹ ਤੇ ਸਵਾ ਲੱਖ ਪਰਿਵਾਰ ਇਹਦੇ ਅੰਦਰ ਇਫੈਕਟ ਹੋਏ ਨੇ ਉਹਨਾਂ ਪਰਿਵਾਰਾਂ ਨੂੰ ਸੀ ਟਾਰਗੇਟ ਕਰਕੇ ਪਲੱਸ ਜਿਹੜੇ ਹੋਰ ਵਿਧਾਨ ਸਭਾ ਦੇ ਅੰਦਰ ਉਹਨਾਂ ਪਰਿਵਾਰਾਂ ਨੂੰ ਉਹਦਾ ਇੱਕ ਡਾਟਾ ਬੇਸ ਹੈ ਉਸ ਡਾਟਾ ਬੇਸ ਤੇ ਨਾਲ ਅਸੀਂ ਇਹ ਪ੍ਰਿਆਸ ਕਰਦੇ ਸਵਾ ਲੱਖ ਲੋਕਾਂ ਤੋਂ ਜ਼ਿਕਰ ਕਰ ਰਹੇ ਹੋ ਤਾਂ ਸਵਾ ਲੱਖ ਲੋਕਾਂ ਦੇ ਹਿਸਾਬ ਦੇ ਨਾਲ ਤੁਹਾਡੇ ਕੋਲੇ ਸਮਾਨ ਅਚਾਹ ਸੂਟ ਨੇ ਜੀ ਜਿਹੜੇ ਵਿਖਾ ਰਹੇ ਹੋ ਇਹ ਮਹਿਲਾਵਾਂ ਦੇ ਲਈ ਅਸੀਂ ਸੂਟ ਜਿਹੜੇ ਉਹਨਾਂ ਨੂੰ ਜਾਣਾ ਹੈ ਇੱਕ ਪਰਿਵਾਰ ਦੇ ਅੰਦਰ ਲਗਭਗ ਦੋ ਸੂਟ ਹੈ ਮੈਂ ਔਰ ਦੋ ਹੀ ਜੈਂਟਲੀ ਦੋ ਹੀ ਮਹਿਲਾ ਦੇ ਲਈ ਦੋ ਕੰਬਲ ਦੋ ਕੰਬਲ ਵਿਛਾਉਣ ਲਈ ਦੋ ਕੰਬਲ ਉੱਪਰ ਲੈਣ ਦੇ ਇੱਕ ਛੋਟਾ ਜਿਹੜਾ ਹਲਕਾ ਕੰਬਲ ਹੈ ਜਿਹੜਾ ਇਸ ਮੌਸਮ ਦੇ ਅੰਦਰ ਹੈ ਤੇ ਉਹ ਸੀ ਦੇਣ ਦਾ ਔਰ ਦੋ ਮੰਜੇ ਉਹਦੇ ਅੰਦਰ ਪ੍ਰਯਾਸ ਕਰ ਰਹੇ ਆ ਤੇ ਦੋ ਮੰਜੇ ਬਿਸਤਰੇ ਅੱਛਾ ਜੀ ਮੈਂ ਤੁਸੀਂ ਸਵਾ ਲੱਖ ਲੋਕਾਂ ਦਾ ਡਾਟਾ ਜ਼ਿਕਰ ਕਰ ਰਹੇ ਹੋ ਤੇ ਸਵਾ ਲੱਖ ਲੋਕਾਂ ਦੇ ਹਿਸਾਬ ਨਾਲ ਤੁਹਾਡੇ ਕੋਲ ਕਿੱਟ ਪਹੁੰਚੀ ਹੈ ਸਮਾਨ ਕਿੰਨਾ ਪਹੁੰਚਿਆ ਤੁਹਾਡੇ ਕੋਲ ਹਜੇ ਹਜੇ ਤੱਕ ਅਸੀਂ 26000 ਕਿੱਟ ਜਿਹੜੀ ਹੈ ਡਾਇਰੈਕਟ ਡਿਸਟ੍ਰੀਬਿਊਟ ਕਰ ਚੁੱਕੇ ਹਾਂ ਸਾਡੇ ਕੋਲ ਇਸ ਗੋਡਾਣ ਦੇ ਵਿੱਚ 70000 ਕਿੱਟ ਦਾ ਮਟੀਰੀਅਲ ਹੈ 70000 ਦਾ ਹੈ ਉਸ ਤੋਂ ਇਲਾਵਾ ਸਾਡੇ 8 ਗੋਡ अच्छा आया किथों फिर किन्ना किन्ना है जी एदे ਵਿੱਚ ਇਹ ਹੈ ਕਿ ਸਭ ਤੋਂ ਪਹਿਲੇ ਸਾਨੂੰ ਦਿੱਲੀ ਦਿੱਲੀ ਸਰਕਾਰ ਤੋਂ ਆਇਆ ਹੈ ਦਿੱਲੀ ਸਰਕਾਰ ਔਰ ਭਾਰਤੀ ਜਨਤਾ ਪਾਰਟੀ ਦਿੱਲੀ ਸਟੇਟ ਦੂਸਰਾ ਹਰਿਆਣਾ ਤੋਂ ਆਇਆ ਲਗਭਗ 250 ਟਰੱਕ ਅਸੀਂ ਥੱਲੇ ਹਜੇ ਤੱਕ ਡਿਸਟ੍ਰੀਬਿਊਟ ਕਰ ਚੁੱਕੇ ਹਾਂ 250 ਟਰੱਕਸ ਅਸੀਂ ਕਰ ਚੁੱਕੇ ਹਾਂ আচ্ছা ਮੈਂ ਗੁਜਰਾਤ ਦੀਆਂ ਬੋਰੀਆਂ ਦੇਖ ਰਿਹਾ ਉੱਥੋਂ ਕੀ ਕੀ ਪਹੁੰਚਾ ਤੁਹਾਡੇ ਕੋਲ ਉੱਥੇ ਸਾਡੇ ਕੋਲ ਉਹਨਾਂ ਨੇ ਰਾਸ਼ਨ ਦੇ ਵਿੱਚ ਦੇਖਿਆ ਜਾਏ ਤਾਂ ਖੰਡ ਪਹੁੰਚੀ ਹੈ ਚਾਵਲ ਪਹੁੰਚੇ ਹੈ ਦਾਲ ਪਹੁੰਚੇ ਹੈ ਅੰਮੋਲ ਦਾ ਆਟਾ ਆਟਾ ਪਹੁੰਚਿਆ ਹੈ ਇਹ ਦੇ ਅੰਦਰ 2 ਹੈ 1 ਟਾ ਕਿਲੋ ਦਾ ਪੈਕ ਹੈ 1 5 ਕਿਲੋ ਦਾ ਪੈਕ ਹੈ 1 10 ਕਿਲੋ ਦਾ ਪੈਕ ਹੈ ਇਸ ਕਰਕੇ ਜੇ ਹੀ ਦੇਖਿਆ ਤਾਂ ਇਹ ਸਭ ਔਰ ਦੁੱਧ ਸੁੱਕਾ ਦੁੱਧ ਪੰਚਾਇਆ ਉਹਨਾਂ ਨੇ ਸਾਨੂੰ ਔਰ ਫਿਰ ਉਸ ਤੋਂ ਬਾਅਦ ਰਿਫਾਈਨਡ ਰਿਫਾਈਨਡ ਔਇਲ ਪੰਚਾਇਆ ਹੈ ਫਿਰ ਦੂਜੀ ਚੀਜ਼ ਕੀ ਚਲੋ ਸਾਰੀਆਂ ਪੋਲਿਟੀਕਲ ਪਾਰਟੀਆਂ ਆਪੋ ਆਪਣੇ ਲੈਵਲ ਤੇ ਲੱਗੀਆਂ ਹੋਈਆਂ ਚਾਹੇ ਕੋਈ ਵੀ ਪਾਰਟੀ ਮੈਂ ਕਿਹਾ ਦਾ ਜ਼ਿਕਰ ਨਹੀਂ ਕਰਦਾ ਚਾਹੇ ਚਲੋ ਕਰ ਵੀ ਦੇਣਾ ਕਾਂਗਰਸ ਹੋਵੇ ਅਕਾਲੀ ਦਲ ਹੋਵੇ ਆਪ ਪੜੀ ਤਾਂ ਸਰਕਾਰ ਹੈ ਤੁਸੀਂ ਬੀਜੇਪੀ ਵਾਲੇ ਤੁਸੀਂ ਵੀ ਲੱਗੇ ਹੋਏ ਹੋ ਤਾਂ ਕਿੰਨਾ ਕਿਤੇ ਇਸ ਚੀਜ਼ ਨੂੰ ਲੈ ਕੇ ਜਰੂਰ ਸਵਾਲ ਕੀਤੇ ਜਾਣਗੇ ਕਿ ਜੇ ਦੂਜੀਆਂ ਸਰਕਾਰਾਂ ਤੋਂ ਮਦਦ ਆਈ ਤਾਂ ਸਰਕਾਰ ਤੋਂ ਸਰਕਾਰ ਕੋਲੇ ਕਿਉਂ ਨਹੀਂ ਆਈ ਕਿ ਸਰਕਾਰ ਸਰਕਾਰਾਂ ਦਾ ਸੰਪਰਕ ਕਰਕੇ ਹਾਲਾਂਕਿ 5-5 ਕਰੋੜ ਦਾ ਪਹਿਲਾਂ ਜ਼ਿਕਰ ਹੋਇਆ ਤਾਂ ਇਹ ਡਾਇਰੈਕਟ ਯਾਨੀ ਭਾਜਪਾ ਨੂੰ ਇੱਕ ਵੱਖਰੇ ਤੌਰ ਤੇ ਪੰਜਾਬ ਦੇ ਲੋਕਾਂ ਤੱਕ ਪਹੁੰਚ ਕਰਨ ਦੇ ਲਈ ਸਮਾਨ ਆਇਆ ਦੇ ਦੇ ਅੰਦਰ ਗੁਜਰਾਤ ਸਰਕਾਰ ਨੇ ਜਿਹੜਾ ਇੱਕ ਇੱਕ ਟ੍ਰੇਨ ਭੇਜੀ ਹੈ ਉਹਦੇ ਵਿੱਚ ਅੱਧੀ ਟ੍ਰੇਨ ਸਾਨੂੰ ਦਿੱਤੀ ਹੈ ਅੱਡੀ ਟ੍ਰੇਨ ਉਹਨਾਂ ਨੇ ਪੰਜਾਬ ਸਰਕਾਰ ਨੂੰ ਵੀ ਦਿੱਤੀ ਹੈ ਔਰ ਜਿਸ ਤਰੀਕੇ ਨਾਲ ਡਿਮਾਂਡ ਹੈ ਲਗਭਗ ਜੋ ਮਿਲ ਕੋ ਜਾਣਕਾਰੀ ਹੈ ਕਿ 600 ਦੇ ਆਸ-ਪਾਸ ਹਰਿਆਣਾ ਸਰਕਾਰ ਨੇ ਰਾਹਤ ਸਮਗਰੀ ਭੇਜੀ ਹੈ ਟਰੱਕਾਂ ਦੀ ਉਹਦੇ ਅੰਦਰ ਸਾਨੂੰ ਵੀ ਭੇਜੀ ਹੈ ਸਰਕਾਰ ਨੂੰ ਵੀ ਭੇਜੀ ਹੈ ਉਸ ਸਾਹ ਦੇ ਨਾਲ ਉਹਨਾਂ ਨੇ ਦੋਨੋਂ ਜਗ੍ਹਾ ਵੰਡੇ ਹੈ ਕੋਈ ਵਿਤਕਰਾ ਨਹੀਂ ਇਹ ਪੰਜਾਬ ਦੀ ਇਸ ਦੁੱਖ ਦੀ ਘੜੀ ਦੇ ਅੰਦਰ ਅਸੀਂ ਇੱਕ ਪੋਲਿਟਿਕਲ ਪਾਰਟੀ ਤੋਂ ਉੱਪਰ ਹੋ ਕੇ ਵੀ ਸੋਚੀਏ ਤਾਂ ਪੰਜਾਬ ਦੇ ਅੰਦਰ ਕਿੰਨੇ ਸਮਾਜ ਸੇਵੀ ਐ ਐਨ ਜੀਓਜ਼ ਐ ਕਲਾਕਾਰ ਐ ਖਿਡਾਰੀ ਐ ਸਭ ਫੀਲਡ ਚ ਆਏ ਆ ਇਸ ਆਫਤਾ ਦੇ ਲਈ ਇਹਨੂੰ ਅਸੀਂ ਪੋਲਿਟਿਕਲੀ ਗੱਲ ਨਾ ਕਰਦੇ ਹੋਵੇ ਇਹਦੇ ਅੰਦਰ ਸਮਾਜਿਕ ਤੌਰ ਦੇ ਉੱਤੇ ਸਾਡੀ ਜਿਹੜੀ ਰਿਸਪੌਂਸਿਬਿਲਟੀ ਐ ਉਹ ਅਸੀਂ ਪੂਰਾ ਕਰਦੇ ਪਏ ਤਾਂ ਭਾਜਪੀ ਦੇ ਇਹ ਲੋਕ ਨੇ ਜੀ ਕਹਿੰਦੇ ਨੇ ਕਿ ਜਿੱਥੇ ਜਿੱਥੇ ਭਾਜਪੀ ਦੀਆਂ ਸਰਕਾਰਾਂ ਨੇ ਉੱਥੋਂ ਉੱਥੋਂ ਸਮਾਨ ਆਇਆ ਤਾਂ ਵੱਡੇ ਵੱਡੇ ਢੇਰ ਲੱਗੇ ਹੋਏ ਨੇ ਗਦਾਮ ਬਣੇ ਹੋਏ ਨੇ ਅੱਠ ਗਦਾਮ ਕਹਿੰਦੇ ਐਸੇ ਬਣੇ ਨੇ ਕਹਿੰਦੇ ਕਿ ਸਮਾਨ ਆਇਆ ਅੱਧਾ ਸਰਕਾਰ ਨੂੰ ਗਿਆ ਪੰਜਾਬ ਸਰਕਾਰ ਨੂੰ ਅੱਧਾ ਪੋਲੀਟੀਕਲੀ ਇਹਨਾਂ ਦੇ ਕੋਲੇ ਆਇਆ ਪਾਰਟੀ ਕੋਲੇ ਤਾਂ ਕਿ ਅੱਦਾ ਇਹ ਵੰਡਣਗੇ ਤਾਂ ਹਾਲਾਂਕਿ ਸਾਰੀਆਂ ਪਾਰਟੀਆਂ ਇਸ ਵੇਲੇ ਇਹਨਾਂ ਹਾਲਾਤਾਂ ਦੇ ਵਿੱਚ ਦੇਖ ਰਹੇ ਹਾਂ ਅਸੀਂ ਕਿ ਆਪਣੇ ਆਪਣੇ ਚਾਹੇ ਉਹ ਬੈਨਰ ਲੱਗਾ ਹੋਵੇ ਚਾਹੇ ਨਾਲ ਲੱਗਾ ਹੋ ਪਰ ਉਹਨਾਂ ਦੇ ਲੀਡਰ ਨਜ਼ਰ ਆਉਂਦੇ ਆ ਤਾਂ ਫਿਰ ਬੀਜੇਪੀ ਕਹਿੰਦੀ ਹੈ ਕਿ ਜੇ ਬਾਕੀ ਪੋਲੀਟੀਕਲ ਪਾਰਟੀਆਂ ਜਾ ਕੇ ਹੜਾਂ ਦੇ ਵਿੱਚ ਲੋਕਾਂ ਦੇ ਨਾਲ ਖੜ੍ਹ ਸੜੀਆਂ ਤਾਂ ਫਿਰ ਬੀਜੇਪੀ ਕਿਉਂ ਨਹੀਂ ਖੜ੍ਹ ਸਕਦੀ ਇਹ ਜੇ ਬੀਜੇਪੀ ਦੇ ਲੋਕ ਗਵਾਣਦੇ ਨੇ ਫਿਰ ਉਹ ਕਿਉਂ ਨਹੀਂ ਹੋ ਸਕਦਾ ਤਾਂ ਇਸ ਕਰਕੇ ਬੀਜੇਪੀ ਆਪਦੇ ਪੱਧਰ ਤੇ ਆਪਦੇ ਲੈਵਲ ਤੇ ਜਿਹੜਾ ਹੈਗਾ ਉਹ ਲੋਕਾ ਦਿੱਕਰ ਪਹੁੰਚ ਕਰ ਰਹੀ ਹੈ ਜਲੰਧਰ ਨੂੰ ਜਿਹੜਾ ਹੈਗਾ ਇਹਨਾਂ ਨੇ ਮੇਨ ਹੱਬ ਬਣਾ ਲਿਆ ਔਰ ਜਲੰਧਰ ਦੇ ਵਿੱਚੋਂ ਪੂਰੇ ਪੰਜਾਬ ਦੇ ਵਿੱਚ ਕਿੱਟ ਬਣਾ ਕੇ ਭੇਜੀ ਜਾ ਰਹੀ ਹੈ ਜਿਸ ਤਰ੍ਹਾਂ ਇਹਨਾਂ ਨੇ ਸਮਾਨ ਤਾਂ ਸਾਰਾ ਦੱਸ ਹੀ ਦਿੱਤਾ ਕਿ ਇੱਕ ਘਰ ਦੇ ਵਿੱਚ ਜ਼ਰੂਰਤ ਮੁਤਾਬਕ ਪਰ ਨਾਲ ਨਾਲ ਇਹਨਾਂ ਨੇ ਜਿਹੜਾ ਗੱਟੇ ਸਮਾਨ ਪਾ ਕੇ ਭੇਜਣਾ ਉਹਦੇ ਤੇ ਆਪ ਦਾ ਭਾਜ-ਪਾਜ ਦਾ ਨਿਸ਼ਾਨ ਜ਼ਰੂਰ ਜਿਹੜਾ ਹੈਗਾ ਉਹ ਰੱਖਿਆ ਤਾਂ ਇਹ ਕਿੱਟਾਂ ਬਣਾ ਬਣਾ ਕੇ ਜਿਹੜੀਆਂ ਦਿੱਤੀਆਂ ਜਾ ਰਹੀਆਂ ਜੀ ਫਿਲਹਾਲ ਪੰਜਾਬ ਦੇ ਲੋਕਾਂ ਨੂੰ ਕਿਸੇ ਵੀ ਕਿਸਮ ਦੀ ਮਦਦ ਦੀ ਲੋੜ ਹੈ ਉਹਨਾਂ ਲੋਕਾਂ ਨੂੰ ਜਿਹੜੇ ਇਸ ਵੇਲੇ ਹੜ੍ਹਾਂ ਦੀ ਮਾਰ ਚੱਲ ਰਹੇ ਨੇ ਪਰ ਕੁਝ ਦਿਨ ਬਾਅਦ ਉਹਨਾਂ ਨੂੰ ਹੁਣ ਉਹ ਵੀ ਜ਼ਰੂਰਤ ਹੈ ਕਿ ਉਹਨਾਂ ਦੀਆਂ ਜ਼ਮੀਨਾਂ ਕਿਵੇਂ ਪੱਧਰ ਕੀਤੀਆਂ ਜਾਣੀਆਂ ਉਹਨਾਂ ਦੇ ਘਰ ਟਹਿ ਗਏ ਨੇ ਉਹ ਕਿਵੇਂ ਠੀਕ ਕੀਤੇ ਜਾਣੇ ਨੇ ਸਭ ਕੁਝ ਤਹਿਸ ਨਾਸ ਹੋ ਗਿਆ ਜਾਂਦਿਆਂ ਦੇ ਵੀ ਪੁੱਛ ਲੈਂਦੇ ਆ ਇਹ ਰਾਸ਼ਨ ਵਗੈਰਾ ਤਾਂ ਤੁਸੀਂ ਚਲੋ ਪਹਚਾ ਦੇਵੋਗੇ ਜਿ ਮੰਜੇ ਬਿਸਤਰੇ ਪਹਚਾ ਦੇਵੋਗੇ ਹੁਣ ਉਹਨਾਂ ਨੂੰ ਉਹਦੀ ਬੜੀ ਜ਼ਰੂਰਤ ਹੈ ਜ਼ਮੀਨਾਂ ਪੱਧਰ ਕਰ ਲਈ ਤੇਲ ਵੀ ਚਾਹੀਦਾ ਹੈ ਟਰੈਕਟਰ ਚਾਹੀਦੇ ਆ ਜਿਸ ਵੀ ਮਸ਼ੀਨਾਂ ਚਾਹੀਦੀਆਂ ਘਰਟ ਹੈਗੇ ਆ ਹਾਲਾਂਕਿ ਕੰਮ ਸਰਕਾਰ ਦੇ ਨੇ ਪਰ ਕੀ ਜਿਵੇਂ ਸਮਾਜ ਸੇਵੀ ਸੰਸਥਾਵਾਂ ਲੱਗੀਆਂ ਹੋਈਆਂ ਕਿ ਤੁਸੀਂ ਵੀ ਉਹਦੇ ਚ ਵੀ ਯੋਗਦਾਨ ਪਾਉਂਗੇ ਫਿਰ ਭਾਰਤੀਨ ਤਾਂ ਪਾਰਟੀ ਰਾਸ਼ਨ ਤੋਂ ਇਲਾਵਾ ਅਸੀਂ ਦੇਖਿਆ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਸਭ ਤੋਂ ਜ਼ਰੂਰੀ ਬੰਦੇ ਦੀ ਸਿਹਤ ਹੈ ਸਿਹਤ ਦੇ ਅੰਦਰ ਪਸ਼ੂਆਂ ਦੀ ਵੀ ਸਿਹਤ ਠੀਕ ਰੱਖਣ ਦੇ ਲਈ ਅਸੀਂ ਮੈਡੀਕਲ ਕੈਂਪ ਲਗਾ ਰਹੇ ਹਾਂ ਔਰ ਬੰਦਿਆਂ ਦੀ ਸਿਹਤ ਨੂੰ ਵੀ ਠੀਕ ਰੱਖਣ ਦੇ ਲਈ ਅਸੀਂ ਲਗਾ ਰਹੇ ਹਾਂ ਲਗਭਗ ਪੂਰੇ ਪੰਜਾਬ ਦੇ ਅੰਦਰ 100 ਕੈਂਪ ਅਸੀਂ 1-2 ਦਿਨ ਦੇ ਅੰਦਰ ਸ਼ੁਰੂ ਕਰ ਰਹੇ ਹਾਂ ਦੂਸਰੀ ਗੱਲ ਹੈ ਕਿ ਜਿੱਥੇ ਅਸੀਂ ਕਿਹਾ ਕਿ ਜ਼ਮੀਨਾ ਪਧਰੀਆਂ ਕਰਨੀਆਂ ਉਹਦੇ ਲਈ ਵੀ ਭਾਰਤੀ ਜਨਤਾ ਪਾਰਟੀ પ્રયાસ ਰੱhta ਹੈ ਉਹਦੇ ਅੰਦਰ ਵੀ ਅਸੀਂ ਟਰੈਕਟਰ ਟਰਾਲੀ ਦੇ ਨਾਲ ਜੋ ਵੀ ਇਕਵਿਪਮੈਂਟ ਚਾਹੀਦੇ ਆ ਉਹਦੇ ਵੀ ਯੋਜਨਾ ਬਣੀ ਬਣਾਈ ਐ ਸੀ ਫਿਰ ਅਸੀਂ ਇੱਕ ਤੀਸਰੀ ਗੱਲ ਹੋਰ ਕੀਤੀ ਹੈ ਕਿ ਜਦ ਤੱਕ ਇਹ ਚੀਜ਼ਾਂ ਠੀਕ ਨਹੀਂ ਹੁੰਦੀਆਂ ਲਾਈਫ ਜਾਂ ਜ਼ਿੰਦਗੀ ਸਟ੍ਰੀਮਲਾਈਨ ਨਹੀਂ ਹੁੰਦੀ ਐ ਠੀਕ ਔਰ ਤਦ ਤੱਕ ਅਸੀਂ ਜੋ ਜ਼ਰੂਰਤ ਦੀਆਂ ਚੀਜ਼ਾਂ ਆ ਜਿਹਦਾ ਚਾਰਾ ਆ ਪਸ਼ੂਆਂ ਦਾ ਉਹ ਵੀ ਅਸੀਂ ਪ੍ਰੋਵਾਈਡ ਕਰਨ ਦਾ ਪ੍ਰਯਾਸ ਹਰ ਜਗ੍ਹਾ ਕਰਦੇ ਪਏ ਆ ਤੁਹਾਡੀ ਜਾਣਕਾਰੀ ਲਈ ਜਿਸ ਦਿਨ ਇਹ ਪਾਣੀ ਆਇਆ ਉਸ ਦਿਨ ਕੱਲੀ ਭਾਜਪਾ ਇੱਕੋਲੀ ਪੋਲਿਟੀਕਲ ਪਾਰਟੀ ਸੀ ਜਿਹੜੀ ਜ਼ਮੀਨ 'ਚ ਸੀ ਜਿਨਨੇ ਸਭ ਤੋਂ ਪਹਿਲੇ ਪਾਣੀ ਪਠਾਨਕੋਟ ਔਰ ਗੁਰਦਾਸਪੁਰ ਆਇਆ ਔਰ ਅਜਨਾਲਾ ਆਇਆ ਉਹਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੇ ਕਰਮਚਾਰੀਆਂ ਨੇ ਸਭ ਤੋਂ ਪਹਿਲੇ ਕਿ ਲੰਗਰ ਲੰਗਰ ਦੀ ਵਿਵਸਥਾ ਕਰਨਾ ਔਰ ਉੱਥੇ ਦੇ ਜਿਹੜਾ ਜ਼ਰੂਰਤ ਦਾ ਸਮਾਨ ਲੋਕਾਂ ਨੂੰ ਚਾਹੀਦਾ ਹੈ ਘਰ-ਘਰ ਤੱਕ ਪਹੁੰਚਾਉਣਾ ਉਹਨਾਂ ਨੂੰ ਘਰਾਂ ਤੋਂ ਕੱਢਣ ਦਾ ਪ੍ਰਯਾਸ ਉਹਦੇ ਅੰਦਰ ਕਰਨ ਦਾ ਕੀਤਾ ਬਾ ਅੱਜ ਜਿਹੜੇ ਲੋਕਾਂ ਨੂੰ ਮਦਦ ਦੀ ਲੋੜ ਹੈ ਜੀ ਉਹਨਾਂ ਵੱਲ ਜੋ ਕੀ ਹੱਥ ਵਧਦਾ ਹੈ ਤਾਂ ਉਹ ਬੜੀ ਵੱਡੀ ਗੱਲ ਹੈ ਚਾਹੇ ਉਹ ਪ politcal ਲੋਕ ਹੋਣ ਚਾਹੇ ਉਹ ਸਮਾਜ ਸੇਵੀ ਸੰਸਥਾਵਾਂ ਹੋਣ ਪਰ ਅੱਜ ਉਹਨਾਂ ਲੋਕਾਂ ਦੇ ਵੱਲ ਮਦਦ ਦਾ ਹੱਥ ਵਧਾਉਣ ਦੀ ਜ਼ਰੂਰਤ ਹੈ ਜਿਹੜੇ ਇਸ ਵੇਲੇ ਜ਼ਰੂਰਤਮੰਦ ਨੇ ਕੈਮਰਾਮੈਨ ਅਜੇ ਕੁਮਾਰ ਦੇ ਨਾਲ ਨਵਿੰਦਰ ਸਿੰਘ ਬਰਾੜ ਹਰਪੀੜਤਾ ਦੇ ਲਈ ਪੰਜਾਬ ਸਰਕਾਰ ਦੇ ਨਾਲ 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 ਸਮਾਜਿਕ ਸੰਸਥਾਵਾਂ ਵੱਧ ਚੜ੍ਹ ਕੇ ਸਹਿਯੋਗ ਦੇ ਰਹੀਆਂ ਨੇ ਤਾਂ ਉੱਥੇ ਜਲੰਧਰ ਦੇ ਵਿੱਚ ਭਾਜਪਾ ਦੇ ਵੱਲੋਂ ਵੀ ਅਵਿਛਿਤਰਾਂ ਦੀਆਂ ਕਿੱਟਾਂ ਤਿਆਰ ਕੀਤੀਆਂ ਜਾ ਰਹੀਆਂ ਨੇ ਅੱਜ ਇਸ ਨੂੰ ਕਿ ਪੰਜਾਬ ਦੇ 14 ਜ਼ਿਲ੍ਹਿਆਂ ਦੇ ਵਿੱਚ ਸਪਲਾਈ ਕੀਤਾ ਜਾਵੇਗਾ ਬੀਜਪੀ ਦੇ ਇਨ੍ਹਾਂ ਕਿੱਟਾਂ ਦੇ ਵਿੱਚ ਘਰ ਦਾ ਰਾਸ਼ਨ ਮੰਜੇ ਬਿਸਤਰੇ ਕੱਪੜੇ ਰਸੋਈ ਦਾ ਸਮਾਨ ਬੂਟ ਚੱਪਲਾਂ ਆਦਿ ਸ਼ਾਮਲ ਨੇ ਜਲੰਧਰ ਦੇ ਵਿੱਚ ਅੱਠ ਵੱਡੇ ਵੱਡੇ ਗੋਦਾਮ ਬਣਾਏ ਗਏ ਨੇ ਜਿਨ੍ਹਾਂ ਦੇ ਵਿੱਚ ਸਮਗਰੀ ਦੀਆਂ ਕਿੱਟਾਂ ਬਣਾਈਆਂ ਜਾ ਰਹੀਆਂ ਨੇ ਇਹ ਅਚਾਨਕ ਆਈ ਹੜ੍ਹਾਂ ਦੀ ਮੁਸੀਬਤ ਨੇ ਲੋਕਾਂ ਨੂੰ ਹਾਲੋਂ ਬਿਹਾਲ ਕਰ ਦਿੱਤਾ ਸਭ ਕੁਝ ਤਹਿਸਨਸ ਹੋ ਗਿਆ ਘਰ ਟੈਟੇਰੀ ਹੋ ਗਏ ਲੋਕਾਂ ਦਾ ਸਮਾਨ ਤੱਕ ਫੜਾਂ ਦੇ ਪਾਣੀ ਚ ਰੁੜ ਗਿਆ ਜ਼ਮੀਨਾਂ ਤੱਕ ਖਰਾਬ ਹੋ ਗਈਆਂ ਰੇਤ ਦੇ ਟਿੱਬੇ ਬਣ ਗਏ ਅੱਜ ਜਦੋਂ ਪੰਜਾਬ ਤੇ ਮੁਸੀਬਤ ਆਈ ਤਾਂ ਦੂਜੇ ਸੂਬੇ ਨੇ ਵੀ ਮਦਦ ਦਾ ਹੱਥ ਅੱਗੇ ਵਧਾਇਆ ਵਧਾਉਂਦੇ ਵੀ ਕਿਉਂ ਨਾ ਕਿਉਂਕਿ ਪੰਜਾਬ ਇੱਕ ਐਸਾ ਸੂਬਾ ਜਿਸ ਨੇ ਜਦੋਂ ਦੁਨੀਆ ਚ ਕਿਧਰੇ ਵੀ ਮੁਸੀਬਤ ਆਈ ਤਾਂ ਵੱਧ ਚੜ ਕੇ ਸਭ ਦਾ ਸਾਧਤਾ ਮਦਦ ਵੇਲੇ ਲੋਕਾਂ ਦੇ ਨਾਲ ਪੰਜਾਬ ਜਾ ਖੜਿਆ ਅਸੀਂ ਇੱਕ ਐਸੇ ਗੋਦਾਮ ਦੇ ਵਿੱਚ ਮੌਜੂਦ ਆ ਤਾਂ ਜਿੱਥੇ ਤੁਹਾਨੂੰ ਹਰ ਕਿਸਮ ਦੀ ਲੋਕਾਂ ਦੇ ਨਾਲ ਜੁੜੀ ਹੋਈ ਚੀਜ਼ ਚਾਹੇ ਉਹ ਘਰ ਦਾ ਰਾਸ਼ਨ ਹੋਵੇ ਚਾਹੇ ਉਹ ਰਸੋਈ ਦਾ ਸਮਾਨ ਹੋਵੇ ਚਾਹੇ ਉਹ ਬੈਡਰੂਮ ਦਾ ਸਮਾਨ ਹੋਵੇ ਯਾਨੀ ਰਾਸ਼ਨ ਖੰਡ ਦਾਲ ਤੋਂ ਲੈ ਕੇ ਮੰਜੇ ਬਿਸਤਰੇ ਭਾਂਡੇ ਕੰਬਲ ਤਰਪਾਲਾਂ ਜਿਨ੍ਹਾਂ ਦੀ ਲੋੜ ਹੈ ਪੈਰਾਂ ਦੇ ਪੌਣ ਨੂੰ ਜੁੱਤੀਆਂ ਲੇਡੀ ਸੂਟ ਮਰਦਾਂ ਦੇ ਲਈ ਕੱਪੜੇ ਯਾਨੀ ਘਰ ਦੇ ਵਿੱਚ ਜਦੋਂ ਘਰ ਪੂਰਾ ਤਹਿਸ ਨੈਸ ਹੋ ਜਾਂਦਾ ਹੈ ਤਾਂ ਉਸ ਤਹਿਸ ਨੈਸ ਘਰ ਦੇ ਵਿੱਚ ਕੁਝ ਨਹੀਂ ਬਚਦਾ ਤੇ ਜਦੋਂ ਕੁਝ ਨਹੀਂ ਬਚਦਾ ਤਾਂ ਛੋਟੀਆਂ ਛੋਟੀਆਂ ਚੀਜ਼ਾਂ ਦੀ ਵੀ ਲੋੜ ਪੈਂਦੀ ਹੈ ਪਰ ਜਦੋਂ ਸਭ ਕੁਝ ਗਵਾ ਚੁੱਕੇ ਲੋਕਾਂ ਨੇ ਉਹ ਸਮਾਨ ਫਿਰ ਤੋਂ ਇਕੱਠਾ ਕਰਨਾ ਹੋਵੇ ਤਾਂ ਉਹ ਚੀਜ਼ਾਂ ਆਸਾਨ ਨਹੀਂ ਰਹਿ ਜਾਂਦੀਆਂ ਕਿਉਂਕਿ ਸਭ ਕੁਝ ਰੁੜ ਫੁੜ ਗਿਆ ਅਸੇ ਦੇ ਵਿੱਚ ਨਵੇਂ ਸਿਰਿਓਂ ਘਰ ਖੜਾ ਕਰਨਾ ਸੌਖਾ ਨਹੀਂ ਤਾਂ ਲੋਕਾਂ ਦੇ ਘਰ ਕਿਵੇਂ ਖੜੇ ਕਰਨੇ ਆ ਇੱਕ ਵਾਰ ਘਰਾਂ ਚ ਰੋਟੀ ਪੱਕਦੀ ਕਿਵੇਂ ਕਰਨੀ ਆ ਤੇ ਗੁਜ਼ਾਰੇ ਜੋ ਸੁਮਾਣੋਂ ਨਾ ਤੱਕ ਬਚਾਉਣ ਦੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਕੋਸ਼ਿਸ਼ ਜੇ ਸਿੱਧੇ ਤੌਰ ਤੇ ਮੈਂ ਗੱਲ ਕਰਾਂ ਤਾਂ ਜਿੱਥੇ-ਜਿੱਥੇ ਚਾਹੇ ਗੁਜਰਾਤ ਹੋਵੇ ਦਿੱਲੀ ਹੋਵੇ ਹਰਿਆਣਾ ਉੱਥੇ ਆ ਕਿਉਂਕਿ ਭਾਜਪਾ ਦੀਆਂ ਸਰਕਾਰਾਂ ਨੇ ਤਾਂ ਉੱਥੋਂ ਵੱਡੀ ਮਾਤਰਾ ਦੇ ਵਿੱਚ ਸਮਾਨ ਹੈ ਜਿਹੜਾ ਉਹ ਭੇਜਿਆ ਗਿਆ ਤੇ ਭਾਜਪਾ ਨੇ ਇੱਕ ਟੀਮ ਤਿਆਰ ਕੀਤੀ ਹੈ ਆਪਣੀ ਜਿਹੜੀ ਟੀਮ ਹੁਣ ਇਸ ਪੂਰੇ ਸਮਾਨ ਦੀਆਂ ਕਿੱਟਾਂ ਬਣਾ ਰਹੀ ਹੈ ਤੇ ਪੂਰੇ ਪੰਜਾਬ 'ਚ ਅਸੀਂ ਜਲੰਧਰ ਦੇ ਵਿੱਚ ਮੈਂ ਦੱਸ ਦਿਆਂ ਕਿ ਇਸ ਵੇਲੇ ਮੌਜੂਦ ਹਾਂ ਇੱਥੇ ਸਮਾਨ ਦੀਆਂ ਪੂਰੇ ਦੀਆਂ ਕਿੱਟਾਂ ਤਿਆਰ ਕੀਤੀਆਂ ਜਾ ਰਹੀਆਂ ਤੇ ਪੂਰੇ ਪੰਜਾਬ ਦੇ 14 ਜ਼ਿਲ੍ਹਿਆਂ ਦੇ ਵਿੱਚ ਜਿੱਥੇ-ਜਿੱਥੇ ਇਹ ਮੁਸ਼ਕਲ ਆਈ ਹੈ ਉੱਥੇ-ਉੱਥੇ ਸਮਾਨ ਪਹੁੰਚਾਉਣ ਦੀ ਕੋਸ਼ਿਸ਼ ਹੈ ਜਿਹੜੇ ਪ੍ਰਬੰਧਕ ਨੇ ਉਹ ਸਾਡੇ ਨਾਲ ਨੇ ਜਿਹੜੇ ਇਸ ਵੇਲੇ ਇਸ ਪੂਰੇ ਪ੍ਰੋਜੈਕਟ ਨੂੰ ਚਲਾ ਰਹੇ ਨੇ ਲੋਕਾਂ ਤੱਕ ਸਬੰਨ ਪਹੁੰਚਾਉਣ ਦੀ ਕੋਸ਼ਿਸ਼ ਸੂਰਜ ਭਾਰਤਵਾਦੀ ਜੀ ਸਾਡੇ ਨਾਲ ਨੇ ਜਿਹੜੇ ਪੂਰੀ ਸਟੇਟ ਨੂੰ ਇਸ ਵੇਲੇ ਕੋਆਰਡੀਨੇਟ ਕਰ ਰਹੇ ਨੇ ਇਨਚਾਰਜ ਨੇ ਕਿ ਕਿਵੇਂ ਸਮਾਨ ਪਹੁੰਚਾਉਣਾ ਬਈ ਜੀ ਪਹਿਲਾਂ ਤਾਂ ਮੈਂ ਸਮਝਣਾ ਚਾਹੂੰਗਾ ਕਿ ਸਮਾਨ ਕੀ ਕੀ ਹੈ ਇਹ ਜ਼ੈਨ ਚ ਕਿਦਾਂ ਪਲੈਨਿੰਗ ਹੁੰਦੀ ਹੈ ਕਿ ਕਿਵੇਂ ਲੋਕਾਂ ਦੇ ਘਰ ਤੱਕ ਪਹੁੰਚਾਇਆ ਜਾਣਾ ਤੇ ਲੋਕਾਂ ਨੂੰ ਜਿਹੜੀ ਮੁੱਖ ਤੌਰ ਤੇ ਚੀਜ਼ਾਂ ਦੀ ਜ਼ਰੂਰਤ ਹੈ ਉਹ ਸੂਚੀ ਵਿੱਚ ਸਮਝਣੀ ਚਾਹੂੰਗਾ ਲੋਕਾਂ ਤੱਕ ਜਿਹੜੀ ਮਦਦ ਤੁਸੀਂ ਪਹੁੰਚਾਉਣ ਦਾ ਇਸ ਵੇਲੇ ਦਾਅਵਾ ਕਰਦੇ ਹੋ ਭਾਰਤੀ ਜਨਤਾ ਪਾਰਟੀ ਪੰਜਾਬ ਦੇਸ਼ ਸੇਵਾ ਪਖਵਾੜੇ ਦੇ ਤਹਿਤ ਸਭ ਲੋਕਾਂ ਤੱਕ ਸਾਡਾ ਇਹ ਜ਼ਰੂਰਤ ਦਾ ਸਮਾਨ ਪਹੁੰਚੇ ਉਹਦੇ ਵਾਸਤੇ ਅਸੀਂ ਪੂਰੇ ਪ੍ਰਦੇਸ਼ ਦੇ ਵਿੱਚ ਜਲੰਧਰ ਦੇ ਵਿੱਚ 8 ਤਰ੍ਹਾਂ ਦੇ ਗੋਦਾਮ ਅਸੀਂ ਬਣਾਏ ਹਨ ਜਿਹਦੇ ਔਰ ਇੱਕ ਗੋਦਾਮ ਦੇ ਵਿੱਚ ਸਭ ਤਰ੍ਹਾਂ ਦੀਆਂ ਜ਼ਰੂਰਤ ਦੀਆਂ ਚੀਜ਼ਾਂ ਇੱਥੋਂ ਡਿਸਪੈਚ ਕਰਕੇ ਲਗਭਗ 14 ਜ਼ਿਲ੍ਹਿਆਂ ਦੇ ਵਿੱਚ ਅਸੀਂ ਭੇਜ ਰਹੇ ਹਾਂ ਜਿਹਦੇ ਵਿੱਚ 7 ਜਿਹੜੇ ਜ਼ਿਲ੍ਹੇ ਹਨ ਉਹ ਹੜਾਣਾ ਇਫੈਕਟਿਡ ਹੈ ਜੀ ਔਰ ਤੁਸੀਂ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਕਾਰਕਟਰਮਾਨ ਨੇ ਇੱਕ ਕਿਟ ਬਣਾਈ ਹੈ ਬਰਤਨ ਕਿਟ ਹੈ ਜਿਹਦੇ ਅੰਦਰ ਡਿਨਰ ਸੈਟ ਹੈ ਜਿਹਦੇ ਅੰਦਰ 6 ਪਲੇਟਾਂ ਇੱਕ ਇੱਕ ਲਗਭਗ ਪਤੀਲਾ ਕੜਛੀ ਚਮਚ ਗਲਾਸ ਇੱਕ ਕੁੱਕਰ اور ਚਪਾਤੀ اور ਜਾਂ ਸਬਜੀ ਰੱਖਣ ਲਈ ਇਹ ਚਪਤੀ ਬਾਕਸ ਹੈ ਇਹ ਸਭ ਬਰਤਨ ਦੀ ਐਸੀ ਕਿੱਟ ਅਸੀਂ ਬਣਾ ਕੇ ਜੋ ਜ਼ਰੂਰਤ ਦਾ ਜੋ ਬੇਸਿਕ ਨੈਸੈਸਿਟੀ ਹੈ ਕਿ ਕੱਲ ਨੂੰ ਲਾਈਫ ਸ਼ੁਰੂ ਕਰਨੀ ਹੈ ਤਾਂ ਘੱਟ ਤੋਂ ਘੱਟ ਘੱਟ ਤੋਂ ਇਹ ਜ਼ਰੂਰੀ ਚੀਜ਼ਾਂ ਹੋਣੀਆਂ ਚਾਹੀਦੀਆਂ ਘਰ ਦੇ ਅੰਦਰ ਉਹਦੀ ਵਿਵਸਥਾ ਵੀ ਭਾਰਤੀ ਜਨਤਾ ਪਾਰਟੀ ਦੇ ਕਾਰਕਟਰਮਾਨਾਂ ਨੇ ਕੀਤੀ ਹੈ ਜੀ ਜੇ ਅਸੀਂ ਅੱਗੇ ਗੱਲ ਕਰੀਏ ਇਹ ਕਿਉਂ ਲਗਭਗ ਜਦੋਂ ਪਾਣੀ ਆਇਆ ਜਾਂ ਇਹ ਹੜ੍ਹ ਦੀ ਜਿਹੜੀ ਆਪਤਾ ਆਈ ਹੈ ਜਿਹਦੇ ਕਾਰਨ ਲੋਕ ਪੰਜਾਬ ਦੇ ਲਗਭਗ 3 ਲੱਖ ਪਰਿਵਾਰ ਇਹਦੇ ਨਾਲ ਇਫੈਕਟ ਹੋਏ ਆ ਸਿੱਧੇ ਸਿੱਧੇ ਔਰ ਉਹਦੇ ਅੰਦਰ ਵੀ ਦੇਖੇ 2000 ਪਿੰਡ ਦੀ ਚਪੇਟ ਚ ਆਏ ਆ ਔਰ ਜਿਹਦੇ ਅੰਦਰ 1000 ਪਿੰਡ ਤਾਂ ਪੂਰੇ ਤਰੀਕੇ ਦੇ ਨਾਲ ਜਿਨ੍ਹਾਂ ਨੂੰ ਆਪਣੀ ਉਥੇ ਦੇ ਲੋਕਾਂ ਨੂੰ ਆਪਣੀ ਜ਼ਿੰਦਗੀ ਸ਼ੁਰੂ ਕਰਨੀ ਹੈ ਤੇ ਦੁਬਾਰਾ ਜ਼ਿੰਦਗੀ ਸ਼ੁਰੂ ਕਰਨੀ ਪੈਣੀ ਹੈ 986 ਦੇ ਆਸ-ਪਾਸ ਪਿੰਡ ਹੈ ਜਦਿੰਦਰ ਪਠਾਨਕੋਟ ਦੇ 110 ਪਿੰਡ ਹੈ ਗੁਰਦਾਸਪੁਰ ਜ਼ਿਲ੍ਹੇ ਦੇ 360 ਪਿੰਡ ਹੈ ਫਿਰ ਉਸ ਤੋਂ ਬਾਅਦ ਆਈਨਾਲਾ ਅੰਮ੍ਰਿਤਸਰ ਵਿਹਾਤੀ ਦੇ 200 200 210 ਪਿੰਡ ਹੈ ਐਦਾ ਕਰਕੇ 1000 ਪਿੰਡ ਜਿਹੜੇ ਹਨ ਉਹ ਇਫੈਕਟ ਕਰ ਰਹੇ ਹਨ ਹੁਣ ਉਹਦੇ ਅੰਦਰ ਲੋਕਾਂ ਦਾ ਫਰਨੀਚਰ ਚਲਾ ਗਿਆ ਮੰਜੇ ਚਲੇ ਗਏ ਰਹਿਣ ਦਾ ਸਮਾਨ ਚਲਾ ਗਿਆ ਉਹ ਸਾਰੀਆਂ ਜ਼ਰੂਰਤ ਦੀਆਂ ਚੀਜ਼ਾਂ ਕੀ ਹੈ ਤੇ ਉਹਦੇ ਅੰਦਰ ਇਹ ਸੋਚਿਆ ਕਿ ਇਸ ਇਹਦੇ ਅੰਦਰ ਮੰਜੇ ਮੰਜੇ ਦੇਣੇ ਆ ਤੇ ਉਹਦੇ ਨਾਲ ਕੰਬਲ ਵੀ ਦੇਣਾ ਹੈ ਕੰਬਲ ਇੱਕ ਵਿਸ਼ਾਉਣ ਵਾਲਾ ਹੈ ਇੱਕ ਉੱਪਰ ਲੈਣ ਵਾਲਾ ਹੈ ਫਿਰ ਉਸ ਤੋਂ ਬਾਅਦ ਅਹੀ ਦੇਖੇ ਤਾਂ ਕਿ ਜਿਹੜੇ ਸਭ ਤੋਂ ਜ਼ਰੂਰੀ ਚੀਜ਼ ਹੈ ਤਾਵਲ ਟਾਵਲ ਵੀ ਟੋਲੀਏ ਵੀ ਅਸੀਂ ਦੇਂਦਾ ਜਿਹੜਾ ਉੱਥੇ ਪ੍ਰੋਵੀਜ਼ਨ ਹੈ ਉਹ ਵੀ ਅਸੀਂ ਦੇ ਰਹੇ ਹਾਂ ਉਹਦੇ ਅੰਦਰ ਫਿਰ ਅਸੀਂ ਅੱਗੇ ਵਧੀਏ ਅੱਗੇ ਵਧ ਅੱਗੇ ਵਧਾਂਗੇ ਤੇ ਲੇਡੀਜ਼ ਔਰ ਜੈਂਟਰੀ ਲੋਕਾਂ ਦੇ ਕੱਪੜੇ ਤੱਕ ਡਿਸਟロイ ਹੋ ਗਏ ਨੇ ਉਸ ਸਿਲਟ ਦੇ ਅੰਦਰ ਜਾਂ ਉਸ ਮਟੀਰੀਅਲ ਦੇ ਅੰਦਰ ਤਾਂ ਉਹਦੇ ਅੰਦਰ ਵੀ ਲੇਡੀਜ਼ ਔਰ ਜੈਂਟਸ ਦੇ ਲਈ ਵੀ ਅਸੀਂ ਵਿਵਸਥਾ ਕੀਤੀ ਹੈ ਉਹਨਾਂ ਦੇ ਸੂਟਸ ਐ ਮਤਲਬ ਸੂਟਸ ਅਹੀ ਦੇ ਰਹੇ ਹਾਂ ਉਹਨਾਂ ਨੂੰ ਲੇਡੀਜ਼ ਨੂੰ ਉਸ ਤੋਂ ਇਲਾਵਾ ਮਹਿਲਾਵਾਂ ਨੂੰ ਔਰ ਬੰਦਿਆਂ ਨੂੰ ਉਹਨਾਂ ਦੇ ਕੱਪੜੇ ਅਸੀਂ ਦੇਣ ਦਾ ਪ੍ਰਯਾਸ ਕਰ ਰਹੇ ਹਾਂ ਔਰ ਪੈਰਾਂ ਦੇ ਲਈ ਕਿ ਜਿਦੋਂ ਹੀ ਦੇਖਦੇ ਕੋਈ ਐਸੀ ਆਪਦਾਨ ਦੀ ਹੈ ਉਸ ਆਪਤਾ ਦੇ ਅੰਦਰ ਬੰਦਾ ਸਵੇਰੇ ਰਾਤ ਸੌਂਦਾ ਤਾਂ ਕਿਸੇ ਹੋਰ ਪ੍ਰਸਥਿਤੀ ਦੇ ਅੰਦਰ ਸਵੇਰੇ ਉੱਠਦਾ ਤਾਂ ਕੁਝ ਨਹੀਂ ਹੈ ਤੋਂ ਦੇ ਅੰਦਰ ਹੀ ਦੇਖਦੇ ਪੈਰਾਂ ਦੇ ਵਿੱਚ ਪੈਰਾਂ ਦੇ ਲਈ ਜੁੱਤੇ ਚੱਪਲ ਜੁੱਤੇ ਚੱਪਲ ਔਰ ਇਹ ਬੱਚਿਆਂ ਦੇ ਚੱਪਲ ਲੇਡੀਜ਼ ਦੇ ਚੱਪਲ ਐਸੀ ਸਾਰੀ ਐਸੀ ਫਾਇਦਾਨ ਇਹ ਦੇਣ ਦਾ ਪ੍ਰਯਾਸ ਅਸੀਂ ਇਹਦੇ ਅੰਦਰ ਕਰ ਰਹੇ ਹਾਂ ਅੱਛੇ ਸਮਾਨ ਵਿੱਚ ਦੇਖ ਰਹੇ ਵੱਡੇ ਵੱਡੇ ਟੀਅਰ ਲੱਗੇ ਨੇ ਅੰਬਾਰ ਲੱਗੇ ਨੇ ਇਹ ਸਮਾਨ ਆਇਆ ਫਿਰ ਕਿੱਥੋਂ ਕਿੱਥੋਂ ਜਦੋਂ ਮੈਂ ਜ਼ਿਕਰ ਕੀਤਾ ਕਿੱਥੋਂ ਕਿੱਥੋਂ ਔਰ ਕਿੰਨੀ ਕੁ ਮਾਤਰਾ ਇਹ ਸਮਾਨ ਆਇਆ ਇਹ ਕਿੱਥੇ ਕਿੱਥੇ ਤੋਂ ਲੱਗਦਾ ਹੈ ਕਿ ਪਛਾਇਆ ਜਾ ਸਕਦਾ ਸਾਰੇ ਲੋਕਾਂ ਦੀ ਜ਼ਰੂਰਤਾਂ ਲੱਗਦਾ ਹੈ ਕਿ ਪੂਰੀ ਕਰ ਸਕਦੇ ਹਾਂ ਅਸੀਂ ਇੱਕ ਪਿਛ ਕੀਤਾ ਹੈ ਜੋ ਸਾਡਾ ਸਟਰਕਚਰ ਹੈ ਭਾਰਤੀ ਜਨਤਾ ਪਾਰਟੀ ਇੱਕ ਪੋਲਿਟੀਕਲ ਪਾਰਟੀ ਹੋਣ ਦੇ ਨਾਤੇ ਉਹਦਾ ਇੱਕ ਸਟਰਕਚਰ ਹੈ ਥੱਲੇ ਤੱਕ ਪਿੰਡ ਤੱਕ ਤੋ ਅਸੀਂ ਜਿਸ ਤਰੀਕੇ ਨਾਲ ਪਹਿਲੇ ਕਿਹਾ ਕਿ 286000 ਦੇ ਆਸ-ਪਾਸ ਪਿੰਡੋਂ ਨੇ ਜਿਹੜੇ ਪੂਰੇ ਤਰੇ ਤਰੀਕੇ ਨਾਲ ਡਿਸਟਰੋਏ ਹੋਏ ਨੇ ਜਿਹੜੇ ਖਤਮ ਹੋਏ ਨੇ ਫਿਰ ਉਸ ਤੋਂ ਲਾਵਾ 2000 ਪਿੰਡ ਪੂਰੇ ਮਾਰ ਆਈ ਨੇ ਔਰ ਉਹਦੇ ਅੰਦਰ ਵੀ ਦੇਖੀਏ ਤੇ 20 ਐਸੀਆਂ ਵਿਧਾਨ ਸਭਾਏ ਜਿੱਥੇ ਜੀਵਨ ਦੁਬਾਰਾ ਸ਼ੁਰੂ ਕਰਨਾ ਹੈ ਤੋ ਅਸੀਂ ਲਗਭਗ 7 ਜ਼ਿਲ੍ਹੇ ਹੋ ਗੁਰਦਾਸਪੁਰ ਤੋਂ ਲੈ ਕੇ ਫਾਜ਼ਿਲਕਾ ਤੱਕ ਦੋਸਤੋ ਲਾਵਾ ਪੰਜਾਬ ਦੇ ਹੋਰ 7 ਜ਼ਿਲ੍ਹੇ ਐ ਸੇ 14 ਜ਼ਿਲ੍ਹਿਆਂ ਦੇ ਅੰਦਰ ਅਸੀਂ ਇਹ ਵਿਵਸਥਾ ਕਰਨ ਦਾ ਪ੍ਰਯਾਸ ਕਰ ਰਹੇ ਹਾਂ ਔਰ 1000 ਪਿੰਡਾਂ ਦੀ ਜਿਹੜੀ ਗੱਲ ਕੀਤੀ ਉਥੇ ਸਵਾ ਲੱਖ ਪਰਿਵਾਰ ਦੇ ਅੰਦਰ ਇਫੈਕਟ ਹੋਏ ਨੇ ਉਹਨਾਂ ਪਰਿਵਾਰਾਂ ਨੂੰ ਅਸੀਂ ਟਾਰਗੇਟ ਕਰਕੇ ਪਲੱਸ ਜਿਹੜੇ ਹੋਰ ਵਿਧਾਨ ਸਭਾ ਦੇ ਅੰਦਰ ਉਹਨਾਂ ਪਰਿਵਾਰਾਂ ਨੂੰ ਉਹਦਾ ਇੱਕ ਡਾਟਾਬੇਸ ਹੈ ਉਸ ਡਾਟਾਬੇਸ ਤੇ ਨਾਲ ਅਸੀਂ ਇਹ ਪ੍ਰਿਆਸ ਕਰਦੇ ਸਵਾ ਲੱਖ ਲੋਕਾਂ ਦਾ ਵੀ ਜ਼ਿਕਰ ਕਰ ਰਹੇ ਹੋ ਤਾਂ ਸਵਾ ਲੱਖ ਲੋਕਾਂ ਦੇ ਹਿਸਾਬ ਦੇ ਨਾਲ ਤੁਹਾਡੇ ਕੋਲੇ ਸਮਾਨ ਅਚਾਹ ਸੂਟ ਨੇ ਜੀ ਜਿਹੜੇ ਵਖਾ ਰਹੇ ਹੋ ਇਹ ਮਹਿਲਾਵਾਂ ਦੇ ਲਈ ਅਸੀਂ ਸੂਟ ਜਿਹੜੇ ਉਹਨਾਂ ਨੂੰ ਜਾਣਾ ਹੈ ਇੱਕ ਪਰਿਵਾਰ ਦੇ ਅੰਦਰ ਲਗਭਗ ਦੋ ਸੂਟ ਹੈ ਮੈਂ ਔਰ ਦੋ ਹੀ ਜੈਂਟਲੀ ਦੋ ਹੀ ਮਹਿਲਾ ਦੇ ਲਈ ਦੋ ਕੰਬਲ ਦੋ ਕੰਬਲ ਵਿਛਾਉਣ ਲਈ ਦੋ ਕੰਬਲ ਉੱਪਰ ਲੈਣ ਲਈ ਇੱਕ ਛੋਟਾ ਜਿਹੜਾ ਹਲਕਾ ਕੰਬਲ ਹੈ ਜਿਹੜਾ ਇਸ ਮੌਸਮ ਦੇ ਅੰਦਰ ਹੈ ਤੇ ਉਹ ਸੀ ਦੇਂਦਾ ਔਰ ਦੋ ਮੰਜੇ ਉਦੇ ਅੰਦਰ ਪ੍ਰਯਾਸ ਕਰ ਰਹੇ ਆ ਜੀ ਉਹ ਮੁੰਜੇ ਵਿਖਰੇ ਅੱਛਾ ਜੀ ਮੈਂ ਤੁਸੀਂ ਸਵਾ ਲੱਖ ਲੋਕਾਂ ਦਾ ਡਾਟਾ ਜ਼ਿਕਰ ਕਰ ਰਹੇ ਹੋ ਤਾਂ ਸਵਾ ਲੱਖ ਲੋਕਾਂ ਦੇ ਹਿਸਾਬ ਨਾਲ ਤੁਹਾਡੇ ਕੋਲ ਕਿੱਟ ਪਹੁੰਚੀ ਹੈ ਸਮਾਨ ਕਿੰਨਾ ਪਹੁੰਚਿਆ ਤੁਹਾਡੇ ਕੋਲ ਉਹ ਹਜੇ ਹਜੇ ਤੱਕ ਅਸੀਂ 26000 ਕਿੱਟ ਜਿਹੜੀ ਹੈ ਡਾਇਰੈਕਟ ਡਿਸਟ੍ਰੀਬਿਊਟ ਕਰ ਚੁੱਕੇ ਹਾਂ ਸਾਡੇ ਕੋਲ ਇਸ ਗੋਡਾਣ ਦੇ ਵਿੱਚ 70000 ਕਿੱਟ ਦਾ ਮਟੀਰੀਅਲ ਹੈ 70000 ਦਾ ਹੈ ਉਸ ਤੋਂ ਇਲਾਵਾ ਸਾਡੇ 8 ਗੋਡਾਣ ਨੇ ਉਹਨਾਂ ਵਿੱਚ ਡਿਫਰੈਂਟ ਟਾਈਪ ਦਾ ਮਟੀਰੀਅਲ ਪਿਆ ਹੋਇਆ ਅੱਛਾ ਆਇਆ ਕਿੱਥੋਂ ਫਿਰ ਕਿੰਨਾ ਕਿੰਨਾ ਹੈ ਜੀ ਇਹਦੇ ਵਿੱਚ ਇਹ ਹੈ ਕਿ ਸਭ ਤੋਂ ਪਹਿਲੇ ਸਾਨੂੰ ਦਿੱਲੀ ਦਿੱਲੀ ਸਰਕਾਰ ਤੋਂ ਦਿੱਲੀ ਸਰਕਾਰ ਔਰ ਭਾਰਤੀ ਜਨਤਾ ਪਾਰਟੀ ਦਿੱਲੀ ਸਟੇਟ ਦੂਸਰਾ ਹਰਿਆਣਾ ਤੋਂ ਆਇਆ ਲਗਭਗ 250 ਟਰੱਕ ਅਸੀਂ ਥੱਲੇ ਹਜੇ ਤੱਕ ਡਿਸਟ੍ਰੀਬਿਊਟ ਕਰ ਚੁੱਕੇ ਹਾਂ 250 ਟਰੱਕਸ ਅਸੀਂ ਕਰ ਚੁੱਕੇ ਹਾਂ ਅੱਛਾ ਮੈਂ ਗੁਜਰਾਤ ਦੀਆਂ ਬੋਰੀਆਂ ਦੇਖ ਰਿਹਾ ਉੱਥੋਂ ਕੀ ਕੀ ਪਹੁੰਚਾ ਤੁਹਾਡੇ ਕੋਲ ਉੱਥੇ ਸਾਡੇ ਕੋਲ ਉਹਨਾਂ ਨੇ ਰਾਸ਼ਨ ਦੇ ਵਿੱਚ ਦੇਖਿਆ ਜਾਏ ਤਾਂ ਖੰਡ ਪਹੁੰਚੀ ਹੈ ਚਾਵਲ ਪਹੁੰਚੇ ਹੈ ਦਾਲ ਪਹੁੰਚੇ ਹੈ ਅਮੂਲ ਦਾ ਆਟਾ ਆਟਾ ਪਹੁੰਚਿਆ ਹੈ ਇਹਦੇ ਅੰਦਰ ਦੋ ਹੈ ਇੱਕ ਤਾਂ ਕਿਲੋ ਦਾ ਪੈਕ ਹੈ ਇੱਕ 5 ਕਿਲੋ ਦਾ ਪੈਕ ਹੈ ਇੱਕ 10 ਕਿਲੋ ਦਾ ਪੈਕ ਹੈ ਇਸ ਕਰਕੇ ਜੇਹੀ ਦੇਖਿਆ ਤਾਂ ਇਹ ਸਭ ਔਰ ਦੁੱਧ ਸੁੱਕਾ ਦੁੱਧ ਪਹੁੰਚਾਇਆ ਉਹਨਾਂ ਨੇ ਸਾਨੂੰ ਔਰ ਫਿਰ ਉਸ ਤੋਂ ਬਾਅਦ ਰਿਫਾਈਨਡ ਰਿਫਾਈਨਡ ਔਇਲ ਪਹੁੰਚਾਇਆ ਫਿਰ ਦੂਜੀ ਚੀਜ਼ ਕੀ ਚਲੋ ਸਾਰੀਆਂ ਪੋਲਿਟੀਕਲ ਪਾਰਟੀਆਂ ਆਪੋ ਆਪਣੇ ਲੈਵਲ ਤੇ ਲੱਗੀਆਂ ਹੋਈਆਂ ਚਾਹੇ ਕੋਈ ਵੀ ਪਾਰਟੀ ਮੈਂ ਕਿਹਾ ਜ਼ਿਕਰ ਨਹੀਂ ਕਰਦਾ ਚਾਹੇ ਚਲੋ ਕਰ ਵੀ ਦੇਣਾ ਕਾਂਗਰਸ ਹੋਵੇ ਅਕਾਲੀ ਦਲ ਹੋਵੇ ਆਪ ਬੜੀ ਤਾਂ ਸਰਕਾਰ ਹੈ ਤੁਸੀਂ ਭਾਜਪਾ ਵਾਲੇ ਤੁਸੀਂ ਵੀ ਲੱਗੇ ਹੋਏ ਹੋ ਤਾਂ ਕਿਤਨਾ ਕਿਤੇ ਇਸ ਚੀਜ਼ ਨੂੰ ਲੈ ਕੇ ਜਰੂਰ ਸਵਾਲ ਕੀਤੇ ਜਾਣਗੇ ਕਿ ਜੇ ਦੂਜੀਆਂ ਸਰਕਾਰਾਂ ਤੋਂ ਮਦਦ ਆਈ ਤਾਂ ਸਰਕਾਰ ਤੋਂ ਸਰਕਾਰ ਕੋਲੇ ਕਿਉਂ ਨਹੀਂ ਆਈ ਕਿ ਸਰਕਾਰ ਸਰਕਾਰਾਂ ਦਾ ਸੰਪਰਕ ਕਰਕੇ ਹਾਲਾਂਕਿ 5-5 ਕਰੋੜ ਦਾ ਪਹਿਲਾਂ ਜ਼ਿਕਰ ਹੋਇਆ ਤਾਂ ਇਹ ਡਾਇਰੈਕਟ ਯਾਨੀ ਭਾਜਪਾ ਨੂੰ ਇੱਕ ਵੱਖਰੇ ਤੌਰ ਤੇ ਪੰਜਾਬ ਦੇ ਲੋਕਾਂ ਦੇ ਪਹੁੰਚ ਕਰਨ ਦੇ ਲਈ ਸਮਾਨ ਆਇਆ 30 ਦੇ ਅੰਦਰ ਗੁਜਰਾਤ ਸਰਕਾਰ ਨੇ ਜਿਹੜਾ ਇੱਕ ਇੱਕ ਟ੍ਰੇਨ ਭੇਜੀ ਹੈ ਉਹਦੇ ਵਿੱਚ ਅੱਧੀ ਟ੍ਰੇਨ ਸਾਨੂੰ ਦਿੱਤੀ ਹੈ ਅੱਡੀ ਟ੍ਰੇਨ ਉਹਨਾਂ ਨੇ ਪੰਜਾਬ ਸਰਕਾਰ ਨੂੰ ਦਿੱਤੀ ਹੈ ਔਰ ਜਿਸ ਤਰੀਕੇ ਨਾਲ ਡਿਮਾਂਡ ਹੈ ਲਗਭਗ ਜੋ ਮੇਰੇ ਕੋਲ ਜਾਣਕਾਰੀ ਹੈ ਕਿ 600 ਦੇ ਆਸ-ਪਾਸ ਹਰਿਆਣਾ ਸਰਕਾਰ ਨੇ ਰਾਹ ਸਮਗਰੀ ਭੇਜੀ ਹੈ ਟਰੱਕਾਂ ਦੀ ਉਹਦੇ ਅੰਦਰ ਸਾਨੂੰ ਵੀ ਭੇਜੀਏ ਸਰਕਾਰ ਨੂੰ ਵੀ ਭੇਜੀਏ ਉਸ ਸਾਹ ਦੇ ਨਾਲ ਉਹਨਾਂ ਨੇ ਦੋਨੋਂ ਜਗ੍ਹਾ ਵੰਡਿਆ ਕੋਈ ਵਿਤਕਰਾ ਨਹੀਂ ਇਹ ਪੰਜਾਬ ਦੀ ਇਸ ਦੁੱਖ ਦੀ ਘੜੀ ਦੇ ਅੰਦਰ ਅਸੀਂ ਇੱਕ ਪੋਲਿਟিক্যাল ਪਾਰਟੀ ਤੋਂ ਉੱਪਰ ਹੋ ਕੇ ਵੀ ਸੋਚੀਏ ਤਾਂ ਪੰਜਾਬ ਦੇ ਅੰਦਰ ਕਿੰਨੇ ਸਮਾਜ ਸੇਵੀ ਐ, ਐਨ ਜੀਓਜ਼ ਐ, ਕਲਾਕਾਰ ਐ, ਖਿਡਾਰੀ ਐ, ਸਭ ਫੀਲਡ 'ਚ ਆਏ ਐ। ਇਸ ਆਫਤਾ ਦੇ ਲਈ ਇਨੋਸਿਵ ਪੋਲਿਟਿਕਲੀ ਗੱਲ ਨਾ ਕਰਦੇ ਹੋਵੇ ਇਹਦੇ ਅੰਦਰ ਸਮਾਜਿਕ ਤੌਰ ਦੇ ਉੱਤੇ ਸਾਡੀ ਜਿਹੜੀ ਰਿਸਪੌਂਸਿਬਿਲਟੀ ਐ ਉਹ ਅਸੀਂ ਪੂਰਾ ਕਰਦੇ ਫੇਰੇ। ਤਾਂ ਭਾਜਪਾ ਦੇ ਇਹ ਲੋਕੜੇ ਜੀ ਕਹਿੰਦੇ ਨੇ ਕਿ ਜਿੱਥੇ-ਜਿੱਥੇ ਭਾਜਪਾ ਦੀਆਂ ਸਰਕਾਰਾਂ ਨੇ ਉੱਥੋਂ-ਉੱਥੋਂ ਸਮਾਨ ਆਇਆ ਤਾਂ ਵੱਡੇ-ਵੱਡੇ ਢੇਰ ਲੱਗੇ ਹੋਏ ਨੇ, ਗਦਾਮ ਬਣੇ ਹੋਏ ਨੇ, ਅੱਠ ਗਦਾਮ ਕਹਿੰਦੇ ਐਸੇ ਬਣੇ ਨੇ। ਕਹਿੰਦੇ ਕਿ ਸਮਾਨ ਆਇਆ ਅੱ ਪੋਲੀਟੀਕਲੀ ਇਹਨਾਂ ਦੇ ਕੋਲੇ ਆਇਆ ਪਾਰਟੀ ਕੋਲੇ ਤਾਂ ਕਿ ਅੱਧਾ ਇਹ ਵੰਡਣਗੇ ਤਾਂ ਹਾਲਾਂਕਿ ਸਾਰੀਆਂ ਪਾਰਟੀਆਂ ਇਸ ਵੇਲੇ ਇਹਨਾਂ ਹਾਲਾਤਾਂ ਦੇ ਵਿੱਚ ਦੇਖ ਰਹੇ ਆ ਅਸੀਂ ਕਿ ਆਪਣੇ ਆਪਣੇ ਚਾਹੇ ਉਹ ਬੈਨਰ ਲੱਗਾ ਹੋਵੇ ਚਾਹੇ ਨਾਲ ਲੱਗਾ ਹੋ ਪਰ ਉਹਨਾਂ ਦੇ ਲੀਡਰ ਨਜ਼ਰ ਆਉਂਦੇ ਆ ਤਾਂ ਫਿਰ ਭਾਜਪਾ ਕਹਿੰਦੀ ਹੈ ਕਿ ਜੇ ਬਾਕੀ ਪੋਲੀਟੀਕਲ ਪਾਰਟੀਆਂ ਜਾ ਕੇ ਹੜਾਂ ਦੇ ਵਿੱਚ ਲੋਕਾਂ ਦੇ ਨਾਲ ਖੜ੍ਹ ਸੜੀਆਂ ਤਾਂ ਫਿਰ ਭਾਜਪਾ ਕਿਉਂ ਨਹੀਂ ਖੜ੍ਹ ਸਕਦੀ ਇਹ ਜੇ ਭਾਜਪਾ ਦੇ ਲੋਕ ਵੰਡਦੇ ਨੇ ਫਿਰ ਉਹ ਕਿਉਂ ਨਹੀਂ ਹੋ ਸਕਦਾ ਤਾਂ ਇਸ ਕਰਕੇ ਭਾਜਪਾ ਆਪਦੇ ਪੱਧਰ ਤੇ ਆਪਦੇ ਲੈਵਲ ਤੇ ਜਿਹੜਾ ਹੈਗਾ ਉਹ ਲੋਕਾਂ ਤੱਕ ਪਹੁੰਚ ਕਰ ਰਹੀ ਹੈ ਜਲੰਧਰ ਨੂੰ ਜਿਹੜਾ ਹੈਗਾ ਇਹਨਾਂ ਨੇ ਮੇਨ ਹੱਬ ਬਣਾ ਲਿਆ ਔਰ ਜਲੰਧਰ ਦੇ ਵਿੱਚੋਂ ਪੂਰੇ ਪੰਜਾਬ ਦੇ ਵਿੱਚ ਕਿੱਟ ਬਣਾ ਕੇ ਭੇਜੀ ਜਾ ਰਹੀ ਹੈ ਜਿਸ ਤਰ੍ਹਾਂ ਇਹਨਾਂ ਨੇ ਸਮਾਨ ਤਾਂ ਸਾਰਾ ਦੱਸ ਹੀ ਦਿੱਤਾ ਕਿ ਇੱਕ ਘਰ ਦੇ ਵਿੱਚ ਜ਼ਰੂਰਤ ਮੁਤਾਬਕ ਪਰ ਨਾਲ ਨਾਲ ਇਹਨਾਂ ਨੇ ਜਿਹੜਾ ਗੱਟੇ ਸਬਾਨ ਪਾ ਕੇ ਭੇਜਣਾ ਉਹਦੇ ਤੇ ਆਪ ਦਾ ਭਾਜ-ਪਾਜ ਦਾ ਨਿਸ਼ਾਨ ਜਰੂਰ ਜਿਹੜਾ ਹੈਗਾ ਉਹ ਰੱਖਿਆ ਤਾਂ ਇਹ ਕਿੱਟਾਂ ਬਣਾ ਬਣਾ ਕੇ ਜਿਹੜੀਆਂ ਦਿੱਤੀਆਂ ਜਾ ਰਹੀਆਂ ਜੀ ਫਿਲਹਾਲ ਪੰਜਾਬ ਦੇ ਲੋਕਾਂ ਨੂੰ ਕਿਸੇ ਵੀ ਕਿਸਮ ਦੀ ਮਦਦ ਦੀ ਲੋੜ ਹੈ ਉਹਨਾਂ ਲੋਕਾਂ ਨੂੰ ਜਿਹੜੇ ਇਸ ਵੇਲੇ ਹੜ੍ਹਾਂ ਦੀ ਮਾਰ ਚੱਲ ਰਹੇ ਨੇ ਪਰ ਕੁਝ ਦਿਨ ਬਾਅਦ ਉਹਨਾਂ ਨੂੰ ਹੁਣ ਉਹ ਵੀ ਜ਼ਰੂਰਤ ਹੈ ਕਿ ਉਹਨਾਂ ਦੀਆਂ ਜ਼ਮੀਨਾਂ ਕਿਵੇਂ ਪੱਧਰ ਕੀਤੀਆਂ ਜਾਣੀਆਂ ਉਹਨਾਂ ਦੇ ਘਰ ਟਹਿ ਗਏ ਨੇ ਉਹ ਕਿਵੇਂ ਠੀਕ ਕੀਤੇ ਜਾਣੇ ਨੇ ਸਭ ਕੁਝ ਤੈਸ ਨਾਸ ਹੋ ਗਿਆ ਜਾਂਦਿਆਂ ਦੇ ਵੀ ਪੁੱਛ ਲੈਂਦੇ ਆ ਇਹ ਰਾਸ਼ਨ ਵਗੈਰਾ ਤਾਂ ਤੁਸੀਂ ਚਲੋ ਪਹਛਾ ਦੇਓਗੇ ਜਿ ਮੰਜੇ ਬਿਸਤਰੇ ਪਹਛਾ ਦੇਓਗੇ ਹੁਣ ਉਹਨਾਂ ਨੂੰ ਉਹਦੀ ਬੜੀ ਜ਼ਰੂਰਤ ਹੈ ਜ਼ਮੀਨਾਂ ਪੱਧਰ ਕਰ ਲਈ ਤੇਲ ਵੀ ਚਾਹੀਦਾ ਹੈ ਟਰੈਕਟਰ ਚਾਹੀਦੇ ਆ ਜੇਸ ਵੀ ਮਸ਼ੀਨਾਂ ਚਾਹੀਦੀਆਂ ਘਟ ਹੈਗੇ ਆ ਹਾਲਾਂਕਿ ਕੰਮ ਸਰਕਾਰ ਦੇ ਨੇ ਪਰ ਕੀ ਜਿਵੇਂ ਸਮਾਜ ਸੇਵੀ ਸੰਸਥਾਵਾਂ ਲੱਗੀਆਂ ਹੋਈਆਂ ਕਿ ਤੁਸੀਂ ਵੀ ਉਹਦੇ ਚ ਵੀ ਯੋਗਦਾਨ ਪਾਉਂਗੇ ਫਿਰ ਭਾਰਤੀਨ ਤਾਂ ਪਾਰਟੀ ਰਾਸ਼ਨ ਤੋਂ ਇਲਾਵਾ ਅਸੀਂ ਦੇਖਿਆ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਸਭ ਤੋਂ ਜ਼ਰੂਰੀ ਬੰਦੇ ਦੀ ਸਿਹਤ ਹੈ ਸਿਹਤ ਦੇ ਅੰਦਰ ਪਸ਼ੂਆਂ ਦੀ ਵੀ ਸਿਹਤ ਠੀਕ ਰੱਖਣ ਦੇ ਲਈ ਅਸੀਂ ਮੈਡੀਕਲ ਕੈਂਪ ਲਗਾ ਰਹੇ ਹਾਂ ਔਰ ਬੰਦਿਆਂ ਦੀ ਸਿਹਤ ਨੂੰ ਵੀ ਠੀਕ ਰੱਖਣ ਦੇ ਲਈ ਅਸੀਂ ਲਗਾ ਰਹੇ ਹਾਂ ਲਗਭਗ ਪੂਰੇ ਪੰਜਾਬ ਦੇ ਅੰਦਰ 100 ਕੈਂਪ ਅਸੀਂ 1-2 ਦਿਨ ਦੇ ਅੰਦਰ ਸ਼ੁਰੂ ਕਰ ਰਹੇ ਹਾਂ ਦੂਸਰੀ ਗੱਲ ਹੈ ਕਿ ਜਿੱਥੇ ਅਸੀਂ ਕਿਹਾ ਕਿ ਜ਼ਮੀਨਾਂ ਪੱਧਰੀਆਂ ਕਰਨੀਆਂ ਆ ਉਹਦੇ ਲਈ ਵੀ ਭਾਰਤੀ ਜਨਤਾ ਪਾਰਟੀ ਪ੍ਰਯਾਸ ਰਤ ਹੈ ਉਹਦੇ ਅੰਦਰ ਵੀ ਅਸੀਂ ਟਰੈਕਟਰ ਟਰਾਲੀ ਦੇ ਨਾਲ ਜੋ ਵੀ ਇਕੁਪਮੈਂਟ ਚਾਹੀਦੇ ਆ ਉਹਦੇ ਵੀ ਯੋਜਨਾ ਬਣੀ ਬਣਾਈ ਐਸੀ ਫਿਰ ਅਸੀਂ ਇੱਕ ਤੀਸਰੀ ਗੱਲ ਹੋਰ ਕੀਤੀ ਹੈ ਕਿ ਜਦ ਤੱਕ ਇਹ ਚੀਜ਼ਾਂ ਠੀਕ ਨਹੀਂ ਹੁੰਦੀਆਂ ਲਾਈਫ ਜਾਂ ਜ਼ਿੰਦਗੀ ਸਟ੍ਰੀਮਲਾਈਨ ਨਹੀਂ ਹੁੰਦੀ ਜੀ ਠੀਕ ਔਰ ਤਦ ਤੱਕ ਅਸੀਂ ਜੋ ਜ਼ਰੂਰਤ ਦੀਆਂ ਚੀਜ਼ਾਂ ਆ ਜਿਹਦਾ ਚਾਰਾ ਆ ਪਸ਼ੂਆਂ ਦਾ ਉਹ ਵੀ ਅਸੀਂ ਪ੍ਰੋਵਾਈਡ ਕਰਨ ਦਾ ਪ੍ਰਯਾਸ ਹਰ ਜਗ੍ਹਾ ਕਰਦੇ ਪਏ ਆ ਤੁਹਾਡੀ ਜਾਣਕਾਰੀ ਲਈ ਜਿਸ ਦਿਨ ਇਹ ਪਾਣੀ ਆਇਆ ਉਸ ਦਿਨ ਕੱਲੀ ਭਾਜਪਾ ਇੱਕ ਓਨਲੀ ਪੋਲਿਟਿਕਲ ਪਾਰਟੀ ਸੀ ਜਿਹੜੀ ਜ਼ਮੀਨ 'ਤੇ ਸੀ ਜਿਨਨੇ ਸਭ ਤੋਂ ਪਹਿਲੇ ਪਾਣੀ ਪਠਾਨਕੋਟ ਔਰ ਗੁਰਦਾਸਪੁਰ ਆਇਆ ਔਰ ਅਜਨਾਲਾ ਆਇਆ ਉਹਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੇ ਕਾਰਕਿਰਤਾਮਾਨ ਨੇ ਸਭ ਤੋਂ ਪਹਿਲੇ ਕਿ ਲੰਗਰ ਲੰਗਰ ਦੀ ਵਿਵਸਥਾ ਕਰਨਾ ਔਰ ਉੱਥੇ ਦੇ ਜਿਹੜਾ ਜ਼ਰੂਰਤ ਦਾ ਸਮਾਨ ਲੋਕਾਂ ਨੂੰ ਚਾਹੀਦਾ ਹੈ ਘਰ-ਘਰ ਤੱਕ ਪਹੁੰਚਾਣ ਦਾ ਉਹਨਾਂ ਨੂੰ ਘਰਾਂ ਤੋਂ ਕੱਢਣ ਦਾ ਪ੍ਰਯਾਸ ਉਹਦੇ ਅੰਦਰ ਕਰਨ ਦਾ ਕੀਤਾ ਅੱਜ ਜਿਹੜੇ ਲੋਕਾਂ ਨੂੰ ਮਦਦ ਦੀ ਲੋੜ ਹੈ ਜੀ ਉਹਨਾਂ ਵੱਲ ਜੋ ਕੀ ਹੱਥ ਵਧਦਾ ਤਾਂ ਉਹ ਬੜੀ ਵੱਡੀ ਗੱਲ ਹੈ ਚਾਹੇ ਉਹ ਪ politcal ਲੋਕ ਹੋਣ ਚਾਹੇ ਉਹ ਸਮਾਜ ਸੇਵੀ ਸੰਸਥਾਵਾਂ ਹੋਣ ਪਰ ਅੱਜ ਉਹਨਾਂ ਲੋਕਾਂ ਦੇ ਵੱਲ ਮਦਦ ਦਾ ਹੱਥ ਵਧਾਉਣ ਦੀ ਜ਼ਰੂਰਤ ਹੈ ਜਿਹੜੇ ਇਸ ਵੇਲੇ ਜ਼ਰੂਰਤਮੰਦ ਨੇ ਕੈਮਰਾਮੈਨ ਅਜੇ ਕੁਮਾਰ ਦੇ ਨਾਲ ਨਵਿੰਦਰ ਸਿੰਘ ਬਰਾੜ